ਹਾਂਜੀ, ਕੀ ਹਾਲ ਚਾਲ ਆ ਸਾਰੇ ਕਬੂਤਰ ਬਾਏ ਭਰਾਵਾਂ ਦੇ? ਅੱਜ ਆਪਾਂ ਤੁਹਾਨੂੰ ਆਪਣੇ ਚੌਂਹਠ ਸੌ ਵਾਲੇ ਕਬੂਤਰ ਦੀ ਹਿਸਟਰੀ ਦੱਸਦੇ ਹਾਂ ਕਿ ਕਿੱਥੋਂ ਆਇਆ ਸੀ ਆਪਣੇ ਕੋਲ ਜੋੜੀ ਤੇ ਕਿੰਨੇ ਵਜੇ ਤੱਕ ਉੱਡੇ ਸੀ ਤੇ ਇਹਨਾਂ ਦੇ ਅੱਗੇ ਬੱਚੇ ਕੀ ਕੀ ਰਿਜ਼ਲਟ ਆਇਆ ਬੱਚਿਆਂ ਦਾ। ਆਇਓ ਤੁਹਾਨੂੰ ਦੱਸਦੇ ਹਾਂ। ਲਓ ਜੀ, ਪਹਿਲਾਂ ਆਪਾਂ ਤੁਹਾਨੂੰ ਮੇਨ ਜੋੜਾ ਹੀ ਦਿਖਾ ਦਿੰਦੇ ਹਾਂ ਚੌਂਹਠ ਸੌ ਵਾਲਾ ਕਬੂਤਰ ਤੇ ਕਬੂਤਰੀ। ਆਇਓ ਜ਼ੂਮ ਕਰਕੇ ਦਿਖਾ ਦੇ ਮਾੜਾ ਜਿਹਾ। ਇਹ ਸਾਵੀਂ ਜੋੜੀ ਹੈ ਚੌਂਹਠ ਸੌ ਵਾਲੀ। ਲਓ ਜੀ, ਪਹਿਲਾਂ ਤੁਹਾਨੂੰ ਆਪਾਂ ਦਿਖਾਉਣੇ ਆ ਕਬੂਤਰ ਚੌਂਹਠ ਸੌ ਵਾਲਾ। ਕੈਮਰਾ ਉਹਦੇ ਕੋਲੇ ਕਰਦੇ ਥੋੜਾ ਜਿਹਾ। ਆਹ ਆਪਣਾ ਕਬੂਤਰ ਚੌਂਹਠ ਸੌ ਵਾਲਾ, ਇਹ ਬੱਤੀ ਸੌ ਵਾਲੀ ਮੁੱਢ ਵਾਲੀ ਬਾਜੀ ਤੋਂ ਉੱਡਿਆ ਸੀ ਪਿੰਡ ਬੀਦੋ ਵਾਲੀ।
ਪਹਿਲਾਂ ਸ਼ੌਂਕ ਕਰਾ ਚੱਜ ਨਾਲ।
ਕਬੂਤਰ ਵੇਖ ਲਓ ਪਹਿਲਾਂ, ਫੇਰ ਤੁਹਾਨੂੰ ਇਹਦੀ ਦੱਸਦੇ ਆ ਹਿਸਟਰੀ ਕਬੂਤਰ ਦੀ। ਪੂੰਝਾ ਵੇਖ ਲਓ ਕਬੂਤਰ ਦਾ,
ਪੱਲੇ।
ਪੈਰ ਦੇਖ ਲਓ ਤੇ ਪੱਲੇ ਵੇਖ ਲਓ ਕਬੂਤਰ ਦੇ। ਪਹਿਲਾਂ ਆਪਾਂ ਤੁਹਾਨੂੰ ਇਹਦੀ ਹਿਸਟਰੀ ਦੱਸਦੇ ਹਾਂ। ਕਬੂਤਰ ਆਇਆ ਸੀ ਬੀਦੋ ਵਾਲੀ ਵਾਲੀ ਬਾਜੀ ਚੋਂ ਤੇ ਇਹ ਆਪਣੇ ਪਿੰਡ ਆ ਗਿਆ ਸੀ ਮੇਰੇ ਹਿਸਾਬ ਨਾਲ ਦੋ ਕੁ ਵਜੇ ਆ ਗਿਆ ਸੀ ਨਾ ਕਬੂਤਰ।
ਇਹ ਤੜਕੇ ਆ ਗਏ ਦਸ ਵਜੇ।
ਹਾਂ, ਠੀਕ ਹੈ, ਦਸ ਕੁ ਵਜੇ ਆ ਗਿਆ ਸੀ। ਤੇ ਇਹ ਕਬੂਤਰ ਪਹਿਲਾਂ ਦੋ ਕੁ ਵਜੇ ਫਿਰਦਾ ਰਿਹਾ, ਮੰਦਾ ਫਿਰਦਾ ਰਿਹਾ ਨੀਵਾਂ ਨੀਵਾਂ ਹੈ। ਸਾਨੂੰ ਐਂ ਲੱਗਿਆ ਕਿ ਕਬੂਤਰ ਮਾੜਾ ਛੱਪੜ ਤੇ ਹੋਈ ਜਾਂਦਾ, ਪਰ ਇਹ ਉੱਡਦਾ ਬਾਹਲਾ ਨੀਵਾਂ ਸੀਗਾ, ਇੱਕ ਘਰ ਇੱਕ ਥਾਂ ਹੀ ਉੱਡੀ ਗਿਆ ਜਮਾਂ ਇੱਥੇ ਖੜ ਕੇ ਕਬੂਤਰ। ਤੇ ਉਦੋਂ ਬਾਅਦ ਇਹ ਸਾਢੇ ਪੰਜ ਦੇ ਆਸ-ਪਾਸ ਹਨਾ ਬੈਠਾ ਸੀਗਾ, ਉਹ ਕੋਠੀ ਤੇ ਬਹਿ ਗਿਆ ਸੀਗਾ ਸਾਢੇ ਪੰਜ ਦੇ ਆਸ-ਪਾਸ।
ਹਾਂ, ਸਾਢੇ ਪੰਜ ਵਜੇ ਬੈਠਾ।
ਵਿਖਾ ਕੋਠੀ ਵਿਖਾ ਦੇ, ਆਹ ਕੋਠੀ ਤੇ ਬੈਠਾ ਸੀਗਾ ਜਮਾਂ। ਇਹ ਕੋਠੀ ਤੋਂ ਫਿਰ ਜਮਾਂ ਖੱਟੀ ਸਾਵੀਂ ਤਹਿ ਤੇ ਕਰਕੇ ਆਪਾਂ ਲਾ ਲਿਆ ਸੀਗਾ ਕਬੂਤਰ। ਜਿਹੜੀ ਇਹ ਕਬੂਤਰੀ ਹੈ, ਇਹ ਕਬੂਤਰੀ ਆਪਾਂ ਫੜੀ ਸੀ ਮੈਂ ਤੇ ਮਨਪ੍ਰੀਤ ਜਦੋਂ ਦੋ ਹਜ਼ਾਰ ਬਾਈ ਚ ਅਸੀਂ ਇਕੱਠੀਆਂ ਬਾਈਆਂ ਛੱਡਦੇ ਸੀਗੇ। ਦੋ ਹਜ਼ਾਰ ਬਾਈ ਚ ਬੀਦੋ ਵਾਲੀ ਬਾਈ ਸੀ, ਇਹ ਵੀ ਉਸੇ ਬਾਜੀ ਚੋਂ ਹੀ ਆਈ ਸੀ ਕਬੂਤਰੀ, ਇੱਕੋ ਬਾਜੀ ਚੋਂ ਕਬੂਤਰ ਆਇਆ ਦੋਵੇਂ ਬੱਤੀ ਬੱਤੀ ਸੌ ਵਾਲੀ ਚੋਂ।
ਹੂੰ
ਤੇ ਇਹ ਕਬੂਤਰੀ ਆਪਣੇ ਪਿੰਡ ਆ ਗਈ ਸੀ ਸਵੇਰੇ ਅੱਠ ਕੁ ਵਜੇ, ਓਲੇ ਦੀ ਆ ਗਈ ਸੀ ਕਬੂਤਰੀ।
ਹੂੰ
ਉੱਥੋਂ ਜੋ ਓਲੇ ਵਾਲੇ ਲੱਗ ਗਏ ਸੀ ਉਦੋਂ ਕਬੂਤਰੀ ਆ ਗਈ ਸੀਗੀ। ਤੇ ਇਹ ਕਬੂਤਰੀ ਮਨਪ੍ਰੀਤ ਕੀ ਕੋਠੀ ਤੇ ਬਹਿ ਗਈ ਸੀ।
ਕਬੂਤਰੀ ਸ਼ੌਂਕ ਕਰਾ, ਕਬੂਤਰੀ ਸ਼ੌਂਕ ਕਰਾ ਫੜ।
ਕਬੂਤਰੀ ਵਿਖਾ ਦਿੰਦੇ ਆਪਾਂ। ਆ ਕਬੂਤਰੀ ਵੇਖੋ ਪਹਿਲਾਂ, ਕਬੂਤਰੀ ਸ਼ੌਂਕ ਕਰੋ ਫੇਰ ਦਿਖਾਉਣਾ ਤੁਹਾਨੂੰ। ਪੱਲੇ ਦੇਖੋ ਕਬੂਤਰੀ ਦੇ।
ਠੀਕ ਹੈ ਜੀ, ਦੱਸੋ ਜੀ ਇਹਦੀ ਹਿਸਟਰੀ।
ਇਹ ਆਈ ਸੀਗੀ ਆਪਣੇ ਪਿੰਡ 'ਚ ਸਵੇਰੇ ਹੀ ਆ ਗਈ ਸੀ ਸੱਤ ਅੱਠ ਵਜੇ ਕਬੂਤਰੀ ਆ ਗਈ ਸੀ, ਪਾਣੀ ਓਲੇ ਦੀ ਆ ਗਈ ਸੀਗੀ। ਤੇ ਇਹ ਕਬੂਤਰੀ ਆਪਣੇ ਆ ਕੇ ਬਹਿ ਗਈ ਸੀਗੀ ਗਿਆਰਾਂ ਕੁ ਵਜੇ। ਕਬੂਤਰੀ ਗਿਆਰਾਂ ਕੁ ਵਜੇ ਮਤਲਬ ਆਪਣੇ ਪਿੰਡ ਆ ਕੇ ਬੈਠ ਗਈ ਸੀ ਕਬੂਤਰੀ। ਇਹ ਕੋਠੀ ਜਾ ਕੇ ਬਹਿ ਗਈ ਸੀ ਮਨਪ੍ਰੀਤ ਕੀ। ਉਦੋਂ ਮਨਪ੍ਰੀਤ ਕੇ ਕੰਮ ਚੱਲੀ ਜਾਂਦਾ ਸੀ ਕੋਠੀ ਦਾ, ਤੇ ਅਸੀਂ ਫਿਰਦੇ ਸੀ, ਅਸੀਂ ਤਾਂ ਥੱਲੇ ਕਬੂਤਰ ਬਹਾਈ ਜਾਂਦੇ ਸੀਗੇ, ਹੋਰ ਕਬੂਤਰ ਫਿਰਦੇ ਸੀ ਤੇ ਉੱਤੇ ਆ ਕੇ ਬਹਿ ਗਈ। ਅਸੀਂ ਗਏ ਬਾਲਟੀ ਲੈ ਕੇ ਜਾ ਵੜੇ ਤਾਂ ਅਸੀਂ ਕਬੂਤਰੀ ਫੜ ਲਈ, ਪਾਣੀ ਤੇ ਆ ਗਈ। ਗਲਤ ਗੁਲਤ ਸਮੀ ਸੀ ਕਬੂਤਰੀ, ਤਾਂ ਹੀ ਬਹਿ ਗਈ ਸੀ, ਨਹੀਂ ਕਬੂਤਰੀ ਬਹੁਤ ਚੰਗੀ ਸੀਗੀ। ਤੇ ਇਹਦੇ ਖੱਟੇ ਖੱਟੇ ਰੰਗ ਦੀ ਠੱਲ ਪਾਈ ਸੀ ਸਕੈਚ ਵਾਲੀ ਇਹਦੇ ਕਬੂਤਰੀ ਦੇ।
ਤੇ ਫਿਰ ਉਹ ਤੋਂ ਬਾਅਦ ਦੋ ਹਜ਼ਾਰ ਬਾਈ 'ਚ ਹੀ ਮੇਰੀ ਤੇ ਮਨਪ੍ਰੀਤ ਦੀ ਅਣਬਣ ਹੋ ਗਈ, ਕਿਉਂਕਿ ਸਾਡੇ ਮੇਰਾ ਸੀਗਾ ਜਨਮ ਦਿਨ ਤੇ ਉਹਦੇ ਕਰਕੇ ਹੀ ਥੋੜ੍ਹਾ ਬਹੁਤਾ ਬੋਲ ਬਾਲ ਪਏ। ਤੇ ਮੈਂ ਕਬੂਤਰ ਲੈ ਗਿਆ ਉਹਦੇ ਕੋਲੋਂ ਆਪਦੇ ਜਿੰਨੇ ਸੀਗੇ ਮੇਰੇ ਕੋਲ, ਜਿਵੇਂ ਪੂੰਝੇ ਵਾਲਾ ਹੋ ਗਿਆ, ਹਰੀ ਬਗਲ ਵਾਲੀ ਹੋ ਗਈ ਕਬੂਤਰੀ, ਤੇ ਇੱਕ ਸੀਗਾ ਕਾਲੀ ਦੀ ਮਾਂ ਹਰੀ ਬਗਲ ਵਾਲੀ, ਜਿਹੜੀ ਕਬੂਤਰੀ ਮਰ ਗਈ ਆਪਣੀ ਵੱਡੀ ਕਬੂਤਰੀ, ਉਹ ਆਪਾਂ ਆਈ ਫੜੀ ਸੀ ਚੰਨੂ ਵਾਲਿਆਂ ਦੀ, ਹਰੀ ਬਗਲ ਵਾਲੀ ਦੀ ਜਿਹੜੀ ਕਬੂਤਰੀ ਹੈ, ਉਹ ਮੇਰੇ ਘਰੇ ਭਾਈ ਸੀਗੀ, ਤਾਂ ਕਰਕੇ ਉਹ ਆਪਣੇ ਕੋਲ ਕਬੂਤਰੀ ਸੀਗੀ।
ਹਰੀ ਬਗਲ ਵਾਲੀ ਕਾਲੀ ਦੀ ਮਾਂ, ਹੂੰ ਹੂੰ
ਤੇ ਜਿਹੜਾ ਇਹ ਇਹ ਕਬੂਤਰੀ ਸੀਗੀ, ਇਹ ਕਬੂਤਰੀ ਉਹਨੇ ਮੈਨੂੰ ਵੈਸੇ ਦਿੱਤੀ ਸੀਗੀ, ਤੇ ਕਬੂਤਰੀ ਤਾਂ ਵੈਸੇ ਉਹਨੇ ਫੜੀ ਸੀ ਮਨਪ੍ਰੀਤ ਨੇ, ਪਰ ਇਹਨੇ ਮੈਨੂੰ ਵੈਸੇ ਦੇਤੀ ਕਿਉਂਕਿ ਅਸੀਂ ਬੀਦੋ ਜਿਹੜੀ ਬਾਦਲਬਾਜੀ ਹੋਈ ਸੀ ਉਹ ਤੋਂ ਇੱਕ ਦੋ ਦਿਨ ਪਹਿਲਾਂ ਹੀ ਉੱਥੋਂ ਹੀ ਸੱਤ ਅੱਠ ਕਬੂਤਰ ਫੜੇ ਸੀਗੇ, ਤੇ ਉਹ ਕਬੂਤਰਾਂ 'ਚ ਉਹਨੇ ਮੈਨੂੰ ਇੱਕ ਵੀ ਨਹੀਂ ਕਬੂਤਰ ਦਿੱਤਾ ਜੀ, ਠੀਕ ਹੈ। ਤੇ ਉਹ ਇੱਕ ਕਬੂਤਰੀ ਸ਼ਾਹ ਅੱਖੀ ਸੀਗੀ, ਗੁਲਾਬੀ ਘੰਡ, ਗੁਲਾਬੀ ਟੂਸਾ ਤੇ ਸ਼ਾਇਦ ਕਾਲਾ ਟੂਸਾ ਸੀਗਾ, ਉਹ ਸਾਡੇ ਘਰੇ ਡਿੱਗੀ ਸੀ ਕਬੂਤਰੀ ਤੇ ਉਹ ਮੈਂ ਚੱਕ ਕੇ ਫੜਾਈ ਸੀਗੀ। ਉਹ ਉਹਨੇ ਆਪਾਂ ਨੂੰ ਦਿੱਤੀ ਨਹੀਂ ਸੀ, ਆਪਾਂ ਨੂੰ ਆਹ ਕਬੂਤਰੀ ਦੇਤੀ ਸੀਗੀ, ਠੀਕ ਹੈ।
ਹੂੰ
ਚੱਲ ਆਪਾਂ ਨੂੰ ਦਿੱਤੀ ਚਾਹੇ ਨਹੀਂ, ਤੇ ਉਹ ਜਿਵੇਂ ਮਤਲਬ ਇਹਨੇ ਕਿਵੇਂ ਵੀ ਸਮਝ ਕੇ ਦਿੱਤੀ ਕਬੂਤਰੀ, ਤੇ ਇਹ ਕਬੂਤਰੀ ਮੈਂ ਲੈ ਗਿਆ ਘਰੇ, ਠੀਕ ਹੈ। ਤੇ ਉਹ ਤੋਂ ਬਾਅਦ ਜਿਵੇਂ ਟਿਊਲੀ ਨੇ ਆਪਣੀ ਵਧੀਆ ਬਣਦੀ ਸੀਗੀ, ਤੇ ਇਹ ਕਹਿੰਦਾ ਮੇਰੇ ਕੋਲ ਕਬੂਤਰ ਬੈਠਾ ਆਹ ਚੌਂਹਠ ਸੌ ਵਾਲਾ, ਆਹ ਜਿਹੜਾ ਬੱਤੀ ਸੌ ਵਾਲਾ ਫੜਿਆ ਸੀ ਕਬੂਤਰ, ਇਹ ਕਹਿੰਦਾ ਇਹ ਲੈ ਆ ਤੂੰ।
ਹੂੰ ਹੂੰ
ਤੇ ਜੋ ਮੈਂ ਕਬੂਤਰ ਲੈ ਗਿਆ ਤੇ ਇਹ ਆਪਾਂ ਜਮਾਂ ਸਾਵੀਂ ਜੋੜੀ ਛੱਡਤੀ।
ਨਹੀਂ, ਆਪਾਂ ਹੋਰ ਨਾਲ ਲਾਉਂਦੇ ਸੀਗੇ।
ਆਹ ਹੋਰ ਨਾਲ ਲਾਉਂਦੇ, ਇਹਨੂੰ ਆਪਾਂ ਲਾਉਂਦੇ ਸੀ ਤੇਲੂ ਕੇ ਕਬੂਤਰ ਨਾਲ, ਤੇ ਉਹ ਕਬੂਤਰੀ ਲਾਉਂਦੇ ਆਹ ਕਬੂਤਰ ਨੂੰ ਲਾਉਂਦੇ ਸੀ ਹੋਰ ਕਿਸੇ ਕਬੂਤਰੀ ਨਾਲ, ਤੇ ਪਰ ਇਹ ਆਪਸ 'ਚ ਹੀ ਲੱਗ ਗਈ।
ਹੂੰ ਹੂੰ
ਇਹਨਾਂ ਨੇ ਜਮਾਂ ਪਹਿਲੀ ਜੋੜੀ ਦੇ ਦੋ ਬੱਚੇ ਕੱਢੇ ਇਹਨਾਂ ਨੇ, ਜਮਾਂ ਸਫੇਦ ਚਿੱਟੇ।
ਹੂੰ
ਇੱਕ ਸੀਗੀ ਚਿੱਟੀ ਕਾਲੀ ਦੀ ਕਬੂਤਰੀ, ਤੇ ਉਹ ਕਬੂਤਰੀ ਤਾਂ ਆਪਾਂ ਚੰਨੂ ਵਾਲੇ ਨੂੰ ਦੇਤੀ ਸੀਗੀ, ਲਿਆਜੀ ਨੂੰ, ਸੋਨੀ ਨੂੰ ਦੇਤੀ ਸੀ ਕਬੂਤਰੀ।
ਹੂੰ
ਤੇ ਜਿਹੜਾ ਇਹਦੀ ਦੂਜੀ ਸੀਗੀ ਕਬੂਤਰੀ ਜਮਾਂ ਚਿੱਟੀਆਂ ਅੱਖਾਂ ਦੀ, ਉਹ ਆਪਾਂ ਕਬੂਤਰੀ ਪੱਟ ਸਰ ਕਰਕੇ ਕੱਢੀ ਸੀਗੀ, ਉਹ ਕਬੂਤਰੀ ਬਹੁਤ ਉੱਡੀ ਸੀਗੀ ਜਮਾਂ ਨਜਾਇਜ਼। ਤੇ ਇਹਨਾਂ ਦੇ ਬੱਚੇ ਇਹਨਾਂ ਨੇ ਰਿਜ਼ਲਟ ਵੀ ਦਿੱਤਾ ਸੀ, ਇਹਨਾਂ ਨੇ ਫਿਰ ਤੀਜੀ ਪੱਠੀ ਕੱਢੀ ਸੀ ਜਿਹੜੀ ਆਪਾਂ ਕਬੂਤਰੀ ਕਾਲ ਚੜਾਣੀ ਛੱਡੀ ਸੀ, ਉਹ ਵੀ ਤੁਹਾਨੂੰ ਸ਼ੌਂਕ ਕਰਾਉਣੇ ਆ, ਉਹਦਾ ਵੀ ਸ਼ੌਂਕ ਕਰਾਉਣੇ ਆ। ਇਹ ਕਬੂਤਰੀ ਆਪਾਂ ਛੱਡੀ ਸੀ ਕਾਲ ਚੜਾਣੀ ਬਾਜੀ, ਇਹ ਤੁਹਾਨੂੰ ਸਾਰਿਆਂ ਨਾਲ ਪਹਿਲਾਂ ਇਹਦਾ ਮੈਂ ਦੱਸਦਾ ਕਿ ਘਰੇ ਕਿਵੇਂ ਉੱਡੀ ਸੀ ਇਹ। ਇਹ ਜਮਾਂ ਜਮਾਂ ਛੋਟੀ ਹੁੰਦੀ ਪੱਠੀ ਸੀ, ਇਹਨੇ ਪਹਿਲੇ ਦਿਨ ਹੀ ਜਿੱਦੇ ਆ ਜੋੜੀ ਦਾ ਆ ਦੂਜੀ ਝੋਲੀ ਦਾ ਬੱਚਾ, ਪਹਿਲੇ ਦੇ ਇਹਦੇ ਜਿਹੜੀ ਜਮਾਂ ਜੋੜੀ ਦੇ ਸੀਗੇ ਦੋਵੇਂ ਪੱਠੀਆਂ ਸੀਗੀਆਂ, ਇੱਕ ਚਿੱਟੀ ਕਾਲੀ ਦੀ ਸੀ, ਇੱਕ ਚਿੱਟੀਆਂ ਦੀ ਸੀ।
ਹੂੰ ਹੂੰ
ਚਿੱਟੀਆਂ ਜਿਹੜੀ ਕਬੂਤਰੀ ਉਹਨੂੰ ਤਾਂ ਬਿੱਲੀ ਖਾ ਗਈ, ਤੇ ਚਿੱਟੀ ਕਾਲੀ ਵਾਲੀ ਆਪਾਂ ਸੋਨੀ ਦੇ ਦਿੱਤੀ ਸੀਗੀ।
ਹੂੰ
ਉਹਦੇ ਇੱਕ ਤਾਂ ਉਹਦਾ ਮੂੰਹ ਜਮਾਂ ਜਿਵੇਂ ਇਹ ਵੱਡੇ ਹੋ ਜਾਂਦੇ ਨੇ, ਇਹਨਾਂ ਦੇ ਚੁੰਝ ਖੁੱਲ੍ਹ ਜਾਂਦੀ ਹੈ, ਤੇ ਆਪਾਂ ਉਹ ਬਾਜੀ ਛੱਡਣੀ ਕਬੂਤਰੀ, ਉਹ ਖਰਾਬ ਹੋ ਗਈ ਤਾਂ ਕਰਕੇ ਛੱਡੀ।
ਹੂੰ
ਤੇ ਇਹ ਕਬੂਤਰੀ ਬਹੁਤ ਵਧੀਆ ਉੱਡੀ ਸੀ, ਇਹਨੇ ਪਹਿਲੇ ਦਿਨ ਹੀ ਜਿੱਦੇ ਆਪਾਂ ਕੱਢੀ ਸੀ ਸਿਆਲਾਂ 'ਚ, ਇਹ ਉੱਡੀ ਸੀ ਚਾਰ ਪੰਜ ਘੰਟੇ ਉੱਡੀ ਸੀ ਕਬੂਤਰੀ।
ਹੂੰ
ਦੂਜੇ ਦਿਨ ਛੱਡੀ ਇਹਨੇ ਦਿਨ 'ਚ ਪਾਇਆ, ਉਹ ਤੋਂ ਬਾਅਦ ਇਹਦੀਆਂ ਸੱਤ ਅੱਠ ਉਡਾਈਆਂ ਕਰਾ ਕੇ ਆਪਾਂ ਬੰਦ ਕਰਾ ਲਈ ਕਬੂਤਰੀ। ਤੇ ਗਰਮੀ 'ਚ ਪੱਟ ਸਰ ਕਰਕੇ ਕੱਢੀ ਜਦੋਂ ਕਬੂਤਰੀ, ਇਹਦੇ ਧਰੰਗ ਵੀ ਪੈ ਗਈ ਸੀ ਇਹਨੂੰ, ਧਰੰਗ ਪੈ ਗਈ ਸੀ ਇਹਨੂੰ ਦੋ ਹਜ਼ਾਰ ਬਾਈ ਦੀ, ਹਾਂ ਬਾਈ ਤੇਈ 'ਚ, ਤੇਈ 'ਚ ਹਾਂ ਸਾਰਿਆਂ ਨੂੰ ਧਰੰਗ ਪੈ ਗਈ ਸੀ।
ਹੂੰ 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 ਤੇਜ਼ ਤੇਜ਼ ਸਾਰਿਆਂ ਨੂੰ ਪੈ ਗਈ ਸੀ ਇੱਧਰ ਆਪਣੇ।
ਤੇ ਇਹਦੇ ਆਪਾਂ ਟੀਕਾ ਵੀ ਲਾਇਆ ਸੀਗਾ ਇਹਦੇ, ਹਾਂ ਟੀਕੇ ਲੱਗੇ ਸੀ ਇਹਦੇ ਦੋ ਵੀ, ਤੇ ਪਰ ਫਿਰ ਵੀ ਚੱਲ ਉਦੋਂ ਠੰਡ ਬਾਹਲੀ ਗਰਮੀ ਨਹੀਂ ਪਈ ਸੀਗੀ, ਠੀਕ ਠਾਕ ਜਿਹੀ ਸੀਗੀ।
ਹੂੰ ਦੋ ਟੀਕੇ ਲੱਗੇ ਸੀ ਇਹਦੇ ਲਗਾਤਾਰ।
ਤੇ ਇਹਨੂੰ ਆਪਾਂ ਘਰੇ ਕੱਢਣ ਲੱਗ ਗਏ ਕਬੂਤਰੀ ਨੂੰ। ਤੇ ਕਬੂਤਰੀ ਬਹੁਤ ਜ਼ਿਆਦਾ ਉੱਡਦੀ ਸੀ, ਮੇਰੇ ਹਿਸਾਬ ਨਾਲ ਚਾਰ ਪੰਜ ਆਪਣੇ ਮਾ- ਪਿੰਡ 'ਚ ਸਾਰਿਆਂ ਕਬੂਤਰ ਉੱਡਦੇ ਸੀ। ਬਾਬੇ ਮੇਜਰ ਕੋਲ ਵੀ ਸੀਗੇ, ਬਾਬੇ ਮੇਜਰ ਕੋਲ ਕਾਲੀ ਹੁੰਦੀ ਸੀ ਜਦੋਂ ਕਾਲਾ ਕਬੂਤਰ ਹੁੰਦੇ ਉਹ ਉਡਾਉਂਦਾ ਹੁੰਦਾ ਸੀਗਾ, ਮਨਪ੍ਰੀਤ ਕੋਲੇ ਕਬੂਤਰ ਹੁੰਦੇ ਸੀਗੇ, ਤੇ ਮੇਰੇ ਹਿਸਾਬ ਨਾਲ ਤੇਰੇ ਕੋਲ ਵੀ ਉੱਡਦੇ ਹੁੰਦੇ ਸੀ ਨਾ ਕਬੂਤਰ, ਹੈੱਡ ਕੋਲੇ ਵੀ ਸੀ ਉਦੋਂ ਆਪਣੇ ਪਿੰਡ ਵਾਲੇ ਰਜਿੰਦਰ ਕੋਲੇ।
ਹੂੰ ਜਿਹੜੇ ਸਾਲ ਮੇਰੇ ਕੋਲ ਤਾਂ ਹੈ ਨਹੀਂ ਸੀ, ਮੇਰੇ ਕੋਲ ਤਾਂ ਧਰੰਗ ਪਈ ਸੀ।
ਜਦੋਂ ਉਹਦੀ ਬਗਲ ਵਾਲੀ, ਮਨਪ੍ਰੀਤ ਦੀ ਬਗਲ ਵਾਲੀ ਜਦੋਂ ਉੱਡਦੀ ਹੁੰਦੀ ਸੀ, ਬਿੱਲੀ ਨੇ ਖਾਧੀ ਸੀ ਜਿਹੜੀ।
ਨਹੀਂ, ਉਦੋਂ ਕਬੂਤਰ ਇੱਧਰ ਉਡਾਏ ਸੀਗੇ, ਹਾਂ ਬਗਲ ਵਾਲੇ, ਹਾਂ ਬਗਲ ਵਾਲੀ ਉੱਡਦੀ ਹੁੰਦੀ ਸੀ ਜਦੋਂ ਮਨਪ੍ਰੀਤ ਦੀ, ਉਦੋਂ ਇਹ ਕਬੂਤਰੀ ਤੇ ਇੱਕ ਇਹਦੇ ਨਾਲ ਹਰੀ ਬਗਲ ਵਾਲੀ ਦੀ ਪੱਠੀ ਕਾਲੀ ਦੀ, ਮਤਲਬ ਜਿਹੜੇ ਉਹ ਕਾਲੀ ਦੀ ਤਾਂ ਹੈ ਹੀ ਨਹੀਂ ਸੀ ਕੋਈ ਲੱਗਦੀ ਨਹੀਂ, ਕਬੂਤਰ ਹੋਰ ਸੀ, ਉਹ ਹੋਰ ਕਬੂਤਰਾਂ ਲੱਗੀ ਸੀ।
ਹੂੰ।
ਉਹ ਹੁਣ ਕਬੂਤਰੀ ਬੈਠੀ ਆ ਅੰਮ੍ਰਿਤਸਰ, ਮੁੰਡੇ ਨੂੰ ਦਿੱਤੀ ਆ ਉਹ। ਉਹ ਕਬੂਤਰੀ ਵੀ ਇਹਦੇ ਜਮਾਂ ਨਾਲ ਬਰੋਬਰ ਬਾਈ ਛੱਡੀ ਸੀ। ਇਹ ਸਾਰੇ ਪਿੰਡ ਦੇ ਕਬੂਤਰ ਬਹਾ ਕੇ ਫੇਰ ਆਉਂਦੀ ਸੀ ਕਬੂਤਰੀ, ਦਿਨ ਚ ਪਾਉਂਦੀ ਸੀ, ਜਿੱਦੇ ਛੱਡਦੇ ਸੀ ਦਿਨ ਚ ਪਾਉਂਦੀ ਸੀਗੀ ਕਬੂਤਰੀ ਇਹ।
ਦਿਨ ਹੀ ਛਪਾਉਂਦੀ ਸੀ ਜਿੰਨੇ ਵਾਰੀਆਂ।
ਤੇ ਇਹ ਆਪਾਂ ਛੱਡੀ ਸੀ ਕਾਲ ਚੜਾਣੀ ਬਾਜੀ।
ਹੂੰ।
ਤੇ ਇਹ ਪਹਿਲੇ ਦਿਨ ਮਤਲਬ ਇਹ ਬਦਾਮ ਹਜੇ ਫਿਰ ਵੀ ਘੱਟ ਬਦਾਮਾਂ ਤੇ ਸੀ, ਤੇ ਇਹ ਜਦੋਂ ਢਾਂਗੀਆਂ ਲੱਗ ਗਈਆਂ, ਸੱਤ ਕਬੂਤਰ ਉੱਥੇ ਕਬੂਤਰ ਉੱਡੇ ਸੀਗੇ, ਪੈਂਹਠ ਕਬੂਤਰ ਉੱਡੇ ਸੀਗੇ, ਤੇ ਪੈਂਹਠ ਕਬੂਤਰਾਂ 'ਚ ਸਤਾਰਾਂ ਕਬੂਤਰਾਂ ਦੀ ਦੂਸਰ ਪਈ ਸੀਗੀ।
ਹੂੰ। ਹੂੰ ਹੂੰ।
ਤੇ ਇਹ ਆਪਣੀ ਸਾਰਿਆਂ ਨਾਲੋਂ ਪਹਿਲਾਂ ਹੀ ਢਾਂਗੀ ਚੜ੍ਹ ਗਈ ਸੀ ਕਬੂਤਰੀ।
ਛੇ ਵੱਜ ਕੇ ਦੋ ਮਿੰਟਾਂ 'ਤੇ।
ਹਾਂ, ਇਹ ਕਾਲ ਚੜਾਣੀ ਵਾਲੇ ਦਿਨ ਜਿੱਦੇ ਆਪਣੇ ਕੋਲ ਮਤਲਬ ਕਹਿਰ 'ਚ ਆਪਾਂ ਭਾਲੀ ਸੀ, ਕਿਉਂਕਿ ਦੂਸਰ ਦਾ ਆਪਾਂ ਸਾਂਭਦੇ ਨਹੀਂ ਸੀਗੇ, ਠੀਕ ਹੈ। ਉਸਤਾਦ ਸਾਹਿਬ ਹੋਰੀ ਕਹਿੰਦੇ ਕੋਈ ਦੂਸਰਾ ਆਪਾਂ, ਕਿਉਂਕਿ ਪਹਿਲੀ ਵਾਰ ਆਪਣੀ ਕਬੂਤਰੀ ਦੂਸਰ 'ਚ ਆਈ ਸੀਗੀ। ਤੇ ਆਪਣੇ ਜਿਵੇਂ ਆਪਣੇ ਅੰਕਲ ਹੈਗਾ ਮਤਲਬ ਮੰਗਾ ਕੁੜੀਆਂ ਵਧੀਆ ਬਈ ਦੂਸਰ ਦਾਸਰ ਸਾਂਭਦਾ ਹੈਗਾ, ਠੀਕ ਹੈ, ਉਹਦੇ ਆਪਣੇ ਨਾਲ ਬਹੁਤ ਵਧੀਆ ਲਿਹਾਜ਼ ਆ, ਕਬੂਤਰ ਵੀ ਆਪਾਂ ਉਹਨਾਂ ਤੋਂ ਵਾਧੂ ਲਿਆਉਣੇ ਆ, ਆਪਾਂ ਉਹਨਾਂ ਨੂੰ ਦਿੰਨੇ ਵੀ ਆ ਕਬੂਤਰ, ਉਹਨਾਂ ਨਾਲ ਤਾਂ ਜਮਾਂ ਮਤਲਬ ਜਿਵੇਂ ਮਰਜ਼ੀ ਕੋਈ ਲੈ ਜਾਣ ਦੇ ਜਾਣ ਕਬੂਤਰ, ਆਪਣੇ ਨਾਲ ਇੱਕੋ ਹੀ ਹੈ ਉਹਨਾਂ ਦਾ। ਹੁਣ ਵੀ ਉਹ ਲੈ ਕੇ ਗਏ, ਇਹਦੇ ਜਮਾਂ ਸਾਵੀਂ ਲੈ ਕੇ ਗਏ ਆ ਕਬੂਤਰ, ਚੌਂਹਠ ਸੌ ਵਾਲੇ ਦੇ ਬੱਚੇ ਲੈ ਕੇ ਆਂਡੇ ਵੀ ਲੈ ਕੇ ਗਏ ਆਪਣੇ ਤੋਂ, ਉਹਨਾਂ ਨਾਲ ਆਪਣਾ ਕੋਈ ਉਹ ਨਹੀਂ ਗਾ। ਤੇ ਇਹ ਕਬੂਤਰੀ ਬਸ ਇੰਨਾ ਸੀਗਾ ਕਿ ਇਹ ਦੂਸਰ 'ਚ ਮਤਲਬ ਉੱਧਰੋਂ ਕਰਮੇ ਹੋਰੀ ਖੁੱਡੀਆਂ ਤੋਂ ਸਾਂਭ ਕੇ ਕਬੂਤਰੀ ਨੂੰ, ਤੇ ਉੱਧਰੋਂ ਲੈ ਆਏ ਸੀ ਇਹ ਸਵੇਰੇ ਛੇ ਕੁ ਵਜੇ ਲੈ ਕੇ ਆ ਗਏ ਕਬੂਤਰੀ ਨੂੰ।
ਹੂੰ।
ਉਹਨਾਂ ਨੇ ਧਰੇ ਸੀ ਇਹਨੂੰ ਅੱਠ ਬਦਾਮ, ਅੱਠ ਬਦਾਮ ਧਰੇ ਸੀ, ਤੇ ਉੱਥੇ ਓਲੇ ਲੱਗੇ ਲੇਟ ਥੋੜ੍ਹਾ, ਤੁਹਾਨੂੰ ਪਤਾ ਦੂਸਰ 'ਚ ਓਲੇ ਲੇਟ ਲੱਗਦੇ ਆ, ਉਹ ਕਰਾਉਂਦੇ ਕਰਾਉਂਦੇ ਸਾਢੇ ਅੱਠ ਤੱਕ ਲੈ ਗਏ ਓਲੇ, ਤੇ ਕਬੂਤਰੀ ਉਹਨੂੰ ਬਦਾਮ ਖਿੱਚ ਗਈ, ਤੇ ਕਬੂਤਰੀ ਅੰਦਰ ਰਹਿ ਗਏ ਪੰਜ, ਪੰਜ ਕੁ ਬਦਾਮ ਰਹਿ ਗਏ, ਤੇ ਕਬੂਤਰੀ ਤਾਂ ਕਰਕੇ ਭੁੱਖੀ ਰਹਿ ਗਈ।
ਹੂੰ। ਹੂੰ। ਹੂੰ।
ਤੇ ਫਿਰ ਵੀ ਸਤਾਰਾਂ ਕਬੂਤਰਾਂ ਦੀ ਦੂਸਰ ਪਈ ਸੀਗੀ।
ਹੂੰ।
ਤੇ ਤੜਕੇ ਫਿਰ ਮੰਗੇ ਨੇ ਫੋਨ ਕੀਤਾ ਅੰਕਲ ਨੇ ਕਿ ਕਹਿੰਦਾ ਇਹਨੂੰ ਬਦਾਮ ਦੇ ਦਿਓ ਕਹਿੰਦਾ। ਫਿਰ ਆਪਾਂ ਐਟ ਏ ਟਾਈਮ ਜਮਾਂ ਸਵੇਰੇ ਇਹਨੂੰ ਅੱਧਾ ਬਦਾਮ ਦਿੱਤਾ ਕਬੂਤਰੀ ਨੂੰ, ਠੀਕ ਹੈ। ਆਪਾਂ ਆਪਣੇ ਨਵੀਂ ਹੈਗਾ ਮੁੰਡਾ ਲਿਹਾਜੀ ਤੋਂ ਚੰਨੂ ਤੋਂ, ਉਹਦੇ ਤੋਂ ਆਪਾਂ ਬਦਾਮ ਫੜਿਆ ਇੱਕ, ਫਿਰ ਵੀ ਅੱਧਾ ਦਿੱਤਾ। ਜੇ ਆਪਾਂ ਪੂਰਾ ਬਦਾਮ ਦੇ ਦਿੰਦੇ ਫਿਰ ਕੀ ਪਤਾ ਕਬੂਤਰੀ ਕਾਂਡ ਕੱਢ ਜਾਂਦੀ, ਆਪਾਂ ਅੱਧਾ ਬਦਾਮ ਦਿੱਤਾ ਕਬੂਤਰੀ ਨੂੰ। ਤੇ ਇਹ ਕਬੂਤਰੀ ਫਿਰ ਵੀ ਆਪਣੀ ਪੰਜਵੀਂ ਬੈਠੀ, ਚਾਰ ਕਬੂਤਰ ਹੋਰ ਥਾਂ ਸੀਗੇ, ਇਹ ਬੈਠੀ ਸੀਗੀ ਸਾਢੇ ਚਾਰ ਵਜੇ ਕਬੂਤਰੀ ਬੈਠੀ ਸੀ ਆਪਣੀ। ਚਾਰ ਕਬੂਤਰਾਂ ਨੇ ਬਾਜੀ ਸਾਂਝੀ ਕਰ ਲਈ ਸੀ, ਆਪਣੀ ਇਕੱਲੀ ਹੋਰ ਥਾਂ ਸੀਗੀ ਕਬੂਤਰੀ, ਅੱਡ ਸੀਗੀ, ਕਿਉਂਕਿ ਆਪਣੀ ਥੋੜ੍ਹੀ ਮਤਲਬ ਸੀਗੀ ਬਣਦੀ ਨਹੀਂ ਸੀ ਬੰਦਿਆਂ ਨਾਲ, ਤਾਂ ਕਰਕੇ।
ਹੂੰ। ਮੰਦੀ ਸੀ।
ਤੇ ਬਾਕੀ ਐਂ ਸੀਗਾ ਕਬੂਤਰੀ ਐਂ ਵੀ ਨਹੀਂ ਕਿ ਬਹਿ ਕੇ ਜਮਾਂ ਮਰ ਗਈ ਕਬੂਤਰੀ, ਕਬੂਤਰੀ ਨੇ ਟੱਚ ਮਾਰਨ ਸਾਰ ਕਬੂਤਰੀ ਉੱਡ ਗਈ, ਨਾਲ ਦੇ ਨਾਲ ਢਾਂਗੀਆਂ ਲੱਗ ਗਈਆਂ। ਤੁਹਾਨੂੰ ਮੈਂ ਵੀਡੀਓ ਵੀ ਦਿਖਾ ਦੂੰਗਾ, ਵਿੱਚ ਐਡ ਕਰ ਦੂੰਗਾ ਵੀਡੀਓ। ਟੱਚ ਮਾਰਨ ਸਾਰ ਕਬੂਤਰੀ ਨਾਲ ਦੇ ਨਾਲ ਗੁਰਦੁਆਰੇ ਤੋਂ ਉੱਡ ਪਈ, ਟੱਚ ਹੀ ਮਾਰਿਆ ਅਗਲੀ ਕਬੂਤਰੀ ਨੇ, ਟੱਚ ਮਾਰ ਕੇ ਪੱਲੇ ਵੀ ਨਹੀਂ ਮੀਚੇ ਸੀ, ਇਕੱਲੇ ਟੱਚ ਮਾਰ ਕੇ ਕਬੂਤਰੀ ਉੱਡ ਖੜੀ। ਤੇ ਕਬੂਤਰੀ ਨੇ ਉਹ ਤੋਂ ਬਾਅਦ ਕਬੂਤਰੀ ਅੱਧਾ ਘੰਟਾ ਉੱਡੀ ਕਬੂਤਰੀ, ਤੇ ਦੂਜੇ ਦੋ ਤਿੰਨ ਕਬੂਤਰ ਵਿੱਚ ਬਹਿ ਗਏ ਸੀਗੇ, ਢਾਂਗੀਆਂ ਲਾ ਕੇ ਬਹਾਲੇ ਸੀ। ਅੱਧਾ ਘੰਟੇ ਦੀ ਫਿਰ ਵੀ ਕਬੂਤਰੀ ਵੱਧ ਉੱਡ ਕੇ ਬੈਠੀ। ਬਸ ਇੰਨੀ ਹੈ ਗੱਲ ਕਿ ਭੁੱਖੀ ਰਹਿ ਗਈ ਕਬੂਤਰੀ, ਤਾਂ ਕਰਕੇ ਰਹਿ ਗਈ। ਤੇ ਬਾਕੀ ਇਹ ਅਗਲੇ ਸੀਜ਼ਨ ਦੇ ਜਿਹੜੇ ਪੱਠੇ ਕਢਾਏ ਇਹਦੇ ਪੱਠੇ ਦਿਖਾਉਣੇ ਤੁਹਾਨੂੰ। ਲਓ ਜੀ, ਹੁਣ ਆਪਾਂ ਤੁਹਾਨੂੰ ਇਹਦੇ ਚੌਂਹਠ ਸੌ ਵਾਲੀ ਦੇ ਜੋੜੀ ਦੇ ਜਿਹੜੇ ਆਪਾਂ ਦੋ ਹਜ਼ਾਰ ਚੌਵੀ ਚ ਬਾਜੀ ਛੱਡਣੇ ਕਿਸੇ ਗੱਲੋਂ ਰਹਿ ਗਏ, ਉਹਦਾ ਵੀ ਤੁਹਾਨੂੰ ਦੱਸਦਾ ਕਾਹ ਤੋਂ ਰਹਿ ਗਏ ਕਬੂਤਰ। ਪਹਿਲਾਂ ਤਾਂ ਤੁਸੀਂ ਕਬੂਤਰ ਦਾ ਸ਼ੌਂਕ ਕਰੋ।
ਪੱਲੇ ਵੇਖੋ ਕਬੂਤਰ ਦੇ, ਇਹਦੇ ਪੱਲਿਆਂ 'ਚ ਹੀ ਇੱਕ ਰਾਜ ਆ, ਤੁਹਾਨੂੰ ਉਹ ਦੱਸਾਂਗੇ ਕਿ ਇਹ ਕਿਹੜੀ ਗੱਲੋਂ ਬਾਜੀ 'ਚ ਰਹਿ ਗਿਆ ਸੀ। ਇਹ ਆਪਾਂ ਮਤਲਬ ਇਹ ਕਬੂਤਰ ਕੱਢਿਆ ਸੀਗਾ, ਇਹ ਆਪਾਂ ਛੱਡਣਾ ਸੀ ਦਾਨ ਸਿੰਘ ਵਾਲੇ ਬਾਜੀ। ਆਪਣਾ ਇੱਥੋਂ ਲਿਹਾਜੀ ਆ ਮੁੰਡਾ ਨਾਗ, ਤੇ ਉਹਨਾਂ ਨਾਲ ਆਪਣੀ ਚੱਲ ਮਾੜੀ ਮੋਟੀ ਸੀਗੀ ਕਿ ਆਪਾਂ ਬਾਜੀ ਉਹਨਾਂ ਕਬੂਤਰ ਛੱਡਣਾ ਸੀਗਾ ਉੱਥੇ। ਚੱਲ ਸ਼ਰਤ ਸ਼ੁਰਤ ਲੱਗੀ ਸਾਡੀ ਕੋਈ ਪੈਸਿਆਂ ਪੂਸਿਆਂ ਦੀ, ਅਸੀਂ ਉਹਨਾਂ ਦੇ ਕਬੂਤਰ ਛੱਡਣਾ ਸੀਗਾ ਬਰੋਬਰ, ਇਹ ਛੱਡਣਾ ਸੀ ਕਬੂਤਰ ਚੌਂਹਠ ਸੌ ਵਾਲਾ।
ਹੂੰ।
ਤੇ ਉੱਥੇ ਕਬੂਤਰ ਸੀਗੇ ਪਝੱਤਰ ਕਿ ਪਤਾ ਨਹੀਂ ਇੰਨੇ ਆਸ-ਪਾਸ ਦੇ ਕਬੂਤਰ ਸੀ ਹਨਾ।
ਨਹੀਂ, ਉਹ ਬਾਜੀ ਕੈਂਸਲ ਹੋ ਗਈ ਸੀ।
ਹਾਂ ਬਾਜੀ ਨਹੀਂ ਨਹੀਂ ਕਬੂਤਰ ਵੈਸੇ ਉੱਥੇ ਕਬੂਤਰ ਐਂਟਰ ਪੰਜਾਹ ਕੁ ਸੀਗੇ, ਪਤਾ ਨਹੀਂ ਪੰਜਾਹ ਸੀ ਪਤਾ ਨਹੀਂ ਪਝੱਤਰ ਕਬੂਤਰ ਸੀਗੇ ਐਂਟਰ, ਸਤਾਈ ਸੌ ਮੁੱਢ ਨੂੰ ਸੀਗੀ ਬਾਜੀ ਉਹ।
ਹਾਂ ਹਾਂ, ਮੁੜ ਕੇ ਕਾਲਾ ਰਹਿ ਗਿਆ ਸੀ ਉੱਥੋਂ।
ਹਾਂ, ਤੇ ਇਹ ਕਬੂਤਰ ਆਪਾਂ ਉਹਨੂੰ ਛੱਡਣ ਕੱਢਿਆ ਹੀ ਸੀਗਾ। ਇਹਦੀ ਆਪਾਂ ਪਹਿਲੀ ਡਾਈ ਕਰਾਈ ਕਬੂਤਰ ਨੇ। ਇਹ ਕਬੂਤਰ ਬੈਠਾ ਸੀ ਪਹਿਲੀ ਡਾਈ ਆਪਣੇ ਢਾਈ ਵਜੇ ਕਬੂਤਰ ਬੈਠਾ ਸੀਗਾ ਗਰਮੀ 'ਚ। ਪਹਿਲੀ ਡਾਈ ਬੰਦ ਕਰਕੇ ਪੱਟ ਸਾਰ ਕਰਕੇ ਕੱਢਿਆ। ਦੂਜੀ ਡਾਈ ਕਬੂਤਰ ਇਹ ਸਾਢੇ ਤਿੰਨ ਬੈਠਾ, ਤੀਜੀ ਡਾਈ ਕਬੂਤਰ ਚਾਰ ਵਜੇ ਬੈਠਾ। ਇਹ ਘੰਟਾ ਘੰਟਾ ਵਧੀ ਗਿਆ ਜਿਵੇਂ ਜਿਵੇਂ ਕੱਢਿਆ ਤਿੰਨ ਡਾਈਆਂ। ਚੌਥੀ ਡਾਈ ਬਸ ਇੰਨਾ ਹੋ ਗਿਆ ਕਿ ਅਸੀਂ ਜਾ ਵੜੇ ਖੁੱਡੀਆਂ, ਅਸੀਂ ਥੋੜਾ ਸਮਾਨ ਲੈ ਕੇ ਆਉਣਾ ਸੀਗਾ। ਤੇ ਜਦੋਂ ਅਸੀਂ ਆ ਕੇ ਵੇਖਿਆ ਕਬੂਤਰ, ਤੇ ਕਬੂਤਰ ਦਾ ਇਹਦਾ ਪੱਲਾ ਟੁੱਟਿਆ, ਇਹਦਾ ਇੱਧਰਲਾ ਪੱਲਾ ਟੁੱਟਿਆ ਨਾ ਸੱਜਾ ਤੇ ਖੱਬਾ ਟੁੱਟਿਆ, ਆਹ ਸੱਜਾ ਹੀ ਟੁੱਟਿਆ ਨਾ, ਇਹਦਾ ਆਹ ਪੱਲਾ ਟੁੱਟਿਆ ਹੱਡੀ।
ਹੂੰ, ਸੱਜਾ ਟੁੱਟਿਆ। ਨਹੀਂ, ਲੜ ਕੇ ਤੜਾ ਲਿਆ ਸੀਗਾ ਲੜ ਕੇ।
ਹਾਂ, ਕਬੂਤਰਾਂ ਆਪਸ ਚ ਲੜ ਕੇ ਕਬੂਤਰਾਂ ਨੇ, ਕਿਉਂਕਿ ਇਹ ਪਹਿਲਾਂ ਸੀਗੇ ਆਹ ਖੁੱਡੇ ਸੀਗੇ, ਇੱਧਰ ਖੁੱਡੇ ਦਿਖਾ ਦੇ, ਆਹ ਖੁੱਡਿਆਂ ਸੀਗੇ ਪਹਿਲਾਂ, ਤੇ ਫੇਰ ਕਰਤੇ ਨਵੇਂ ਖੁੱਡਿਆਂ 'ਚ, ਤੇ ਆਪਸ 'ਚ ਲੜ ਪਏ ਜਦੋਂ, ਤੇ ਇਹ ਇਹਦਾ ਪੱਲਾ ਪੁੱਲਾ ਟੁੱਟ ਗਿਆ ਕਬੂਤਰ, ਕਿਉਂਕਿ ਗਰਮ ਵਾਲੇ ਆ ਇਹ, ਲੜਨ ਲੁੜਨ 'ਚ ਖੌਰੂ ਵੀ ਪੱਟ ਦਿੰਦੇ ਆ ਕਬੂਤਰਾਂ ਦਾ।
ਹੂੰ
ਤੇ ਇਹਨੇ ਪੱਲਾ ਤੜਾ ਲਿਆ। ਉਹ ਜਦੋਂ ਸਵੇਰੇ ਹੀ ਪੰਜਵੇਂ ਦਿਨ ਇਹਦਾ ਓਲਾ ਮਾਰਨ ਲੱਗੇ, ਇਹ ਕਬੂਤਰ ਨੇ ਜੋ ਓਲਾ ਮਾਰਿਆ ਤੇ ਛਤਰੀ ਤੇ ਬਹਿ ਗਿਆ। ਤੇ ਅਸੀਂ ਵੇਖਿਆ ਨਹੀਂ ਕਬੂਤਰ, ਕਿਉਂਕਿ ਉਦੋਂ ਸੁੱਕਾ ਸੀਗਾ, ਸਸਤਾ ਸਿੱਧਾ ਹੀ ਕੱਢਣਾ ਸੀਗਾ। ਤੇ ਜਦੋਂ ਕਬੂਤਰ ਕੱਢ ਕੇ ਵੇਖਿਆ ਤੇ ਕਬੂਤਰ ਜਾ ਕੇ ਛਤਰੀ ਤੇ ਬਹਿ ਗਿਆ। ਜਦੋਂ ਥੱਲੇ ਲਾਇਆ ਅਸੀਂ ਕਿਹਾ ਕਿ ਕਬੂਤਰ ਉੱਡਦਾ ਪਿਆ, ਪੱਲਾ ਇਹਨੇ ਥੱਲੇ ਕਰ ਲਿਆ ਕਬੂਤਰ ਨੇ। ਤੇ ਜਦੋਂ ਫੜ ਕੇ ਵੇਖਿਆ, ਇਹ ਕਹਿੰਦਾ ਕਬੂਤਰ ਦਾ ਪੱਲਾ ਟੁੱਟ ਗਿਆ ਟਿਕੜੀ ਕਹਿੰਦਾ। ਮੈਂ ਕਿਹਾ ਠੀਕ ਹੈ, ਤੇ ਇਹਨੂੰ ਅਸੀਂ ਅੰਦਰ ਹੀ ਛੱਡਤਾ। ਉਹ ਤੋਂ ਬਾਅਦ ਇਹਦਾ ਕੱਢਿਆ ਦੂਜਾ ਭਰਾ, ਦੂਜੇ ਭਰਾ ਦੀ ਵੀ ਤੁਹਾਨੂੰ ਦੱਸਦਾ ਉਹਦੀ।
ਹੂੰ ਉਹ ਹੂੰ
ਲਓ ਜੀ, ਹੁਣ ਆਪਾਂ ਤੁਹਾਨੂੰ ਇਹਦੇ ਦੂਜੇ ਪੱਠੇ ਦੇ ਦਰਸ਼ਨ ਕਰਾਉਣੇ ਆ ਚੌਂਹਠ ਸੌ ਵਾਲੇ ਦੇ, ਕਿ ਜਿਹੜਾ ਆਪਾਂ ਦੋ ਹਜ਼ਾਰ ਚੌਵੀ ਚ ਬਾਈ ਛੱਡਣਾ ਸੀਗਾ, ਇਹ ਵੀ ਕਿਸੇ ਗੱਲ ਕਰਕੇ ਰਹਿ ਗਿਆ ਸੀਗਾ, ਉਹ ਵੀ ਤੁਹਾਨੂੰ ਦੱਸਦੇ ਆ ਕੀ ਗੱਲ ਕਰਕੇ। ਪਹਿਲਾਂ ਕਬੂਤਰ ਵੇਖੋ, ਕਬੂਤਰ ਦਾ ਸ਼ੌਂਕ ਕਰੋ ਪਹਿਲਾਂ, ਪੱਲੇ ਚੈੱਕ ਕਰੋ ਕਬੂਤਰ ਦੇ, ਪੈਰ ਚੈੱਕ ਕਰੋ ਕਬੂਤਰ ਦੇ। ਇਹਦੀ ਹਿਸਟਰੀ ਥੋੜੀ ਜਿਹੀ ਮਨਪ੍ਰੀਤ ਹੋਰਿਆਂ ਦੇ ਕਬੂਤਰਾਂ ਨਾਲ ਜੁੜੀ ਹੋਈ ਹੈ ਦੋ ਹਜ਼ਾਰ ਚੌਵੀ ਦੇ, ਕਿ ਚਲੋ ਹੁਣ ਐ ਹੁੰਦਾ ਨਾ ਕਿ ਆਪ ਤਾਂ ਜਾਣਾ ਹੀ ਜਾਣਾ, ਨਾਲ ਦੂਜੇ ਦਾ ਵੀ ਲੈ ਕੇ ਜਾਂਦੇ ਆ, ਉਹ ਕੰਮ ਹੋਇਆ ਸੀ ਇਹਦਾ। ਇਹ ਕਬੂਤਰ ਆਪਾਂ ਬਾਈ ਛੱਡਣਾ ਸੀ, ਬਹੁਤ ਵਧੀਆ ਕਬੂਤਰ ਉੱਡਿਆ ਸੀ ਇਹ। ਪਹਿਲੀ ਦੂਜੀ ਡਾਈ ਕਬੂਤਰ ਨੇ ਬਹੁਤ, ਮੈਂ ਕਿਹਾ ਮੇਰੇ ਹਿਸਾਬ ਨਾਲ ਚਾਰ ਚਾਰ ਪੰਜ ਪੰਜ ਵਜਾਏ ਸੀ ਇਹ ਕਬੂਤਰ ਨੇ। ਇਹ ਉਹਦੇ ਨਾਲੋਂ ਵੀ ਭੈੜਾ, ਦੂਜੇ ਨਾਲੋਂ ਵੀ। ਇਹ ਬਸ ਇੰਨਾ ਹੈਗਾ ਕਿ ਇਹ ਢੰਗ ਹੀ ਨਹੀਂ ਆਉਂਦਾ, ਇਹ ਢੰਗ ਹੀ ਨਹੀਂ ਚੜ੍ਹਦਾ ਕਬੂਤਰ, ਇਹ ਸਿੱਧੇ ਇੱਥੇ ਖਰਾਬ ਹੋ ਗਿਆ ਥੋੜਾ ਜਿਹਾ, ਇਹਦੇ ਤੇ ਆਉਂਦਾ ਹੈਗਾ, ਖੁੱਡੇ ਤੇ ਆਉਂਦਾ, ਢੰਗ ਹੀ ਨਹੀਂ ਚੜ੍ਹਦਾ। ਇਹ ਗੱਲ ਐ ਸੀ, ਇਹਦੇ ਨਾਲ ਅਸੀਂ ਗਰਾਰੀ ਫਸਾਤੀ ਗੇੜੇ ਵਾਲੇ ਕਬੂਤਰੀਆਂ ਨਾਲ, ਪਾਣੀ ਦੇ ਕਬੂਤਰੀਆਂ ਸੀ ਦੋ ਆਪਣੀਆਂ, ਜਿਹੜੀ ਇੱਕ ਸਹਿਣੇ ਖੜੇ ਬਾਈ ਛੱਡੀ ਸੀ ਫੂੰਝੇ ਦੀ ਕਬੂਤਰੀ, ਉਹਦੇ ਨਾਲ ਆਪਾਂ ਛੱਡਤੀ ਸੀ।
ਇਹ ਇਹ ਤੀਜੀ ਵਾਰੀ ਸੁੱਕਾ ਸੀਗਾ।
ਹਾਂ, ਤੀਜੀ ਵਾਰੀ ਇਹ ਸੁੱਕਾ ਸੀ ਕਬੂਤਰ, ਤੀਜੀ ਸੀ ਕਿ ਚੌਥੀ ਸੀ ਇਹਦੀ ਵਾਰੀ, ਤੀਜੀ ਵਾਰੀ ਸੁੱਕੀ ਸੀ।
ਹੂੰ ਤੀਜੀ ਤੀਜੀ ਹੂੰ
ਤੇ ਉਹ ਕਬੂਤਰੀਆਂ ਦੋਵੇਂ ਗੇੜੇ ਤੇ ਸੀਗੇ, ਉਹਨਾਂ ਦੇ ਗੇੜੇ ਸੀ ਕਬੂਤਰੀਆਂ ਦੇ।
ਤੇ ਇਹ ਬਸ ਚੰਗੇ ਭਲੇ ਇਹਦੇ ਬਸ ਇਹਨਾਂ ਦੀ ਇੱਕ ਬਸ ਇਹਨਾਂ ਦੀ ਆਦਤ ਮਾੜੀ ਹੈ ਕਿ ਜਿਹੜਾ ਇਹਨਾਂ ਨਾਲ ਕਬੂਤਰ ਫਿਰਦਾ ਕਿ ਦੂਜੇ ਕਬੂਤਰ ਨੂੰ ਬਹਾ ਕੇ ਬਹਿੰਦੇ ਆ। ਜਿਹੜੀ ਉਹ ਕਬੂਤਰੀ ਸੀਗੀ ਉਹ ਵੀ ਘਰੇ ਦੂਸਰਾ ਵਾਲੀ ਜਿਹੜੀ ਕਾਲ ਚੜਾਣੀ ਆਪਾਂ ਛੱਡੀ ਸੀ ਦੋ ਹਜ਼ਾਰ ਬਾਈ ਚ ਬਾਜੀ ਤੇਈ ਚ ਛੱਡੀ ਸੀ ਨਾ, ਉਹਦੀ ਵੀ ਇਹੀ ਗੱਲ ਸੀ, ਜਿੰਨੀ ਮਰਜ਼ੀ ਛਤਰੀ ਭੜਕਾ ਲਓ, ਜਿੰਨਾ ਕੁਛ ਮਰਜ਼ੀ ਕਰ ਲਓ, ਇਹਨਾਂ ਨੇ ਆਉਣਾ ਨਹੀਂ।
ਤੇਈ ਚ ਤੇਈ ਚ
ਇਹ ਤਾਂ ਬਸ ਬਾਜੀ ਵਾਲੇ ਦਿਨ ਹੀ ਪਤਾ ਨਹੀਂ ਕਿਵੇਂ ਆ ਗਈ ਸੀ, ਭੁੱਖੀ ਭਾਖੀ ਸੀਗੀ, ਢਾਂਗੀ ਭੜਕਾਈ ਬਾਹਰਲੇ ਪਿੰਡ ਜਾ ਕੇ ਤੇ ਆਪਾਂ ਬਾਈ ਛੱਡਤੀ ਤੇ ਆ ਗਈ ਕਬੂਤਰੀ। ਤੇ ਪਰ ਇਹ ਮਾੜੇ ਘਰੇ ਨਹੀਂ ਆਉਂਦੇ, ਘਰੇ ਜਿੰਨੀ ਮਰਜ਼ੀ ਢਾਂਗੀ ਭੜਕਾ ਲਏ ਜਮਾਂ ਨਹੀਂ ਆਉਂਦੇ। ਇਹ ਬਸ ਇੰਨਾ ਹੀ ਕਬੂਤਰੀ ਗੇੜੇ ਵਾਲੇ ਕਬੂਤਰਾਂ ਨਾਲ ਛੱਡਤੀ ਇਹ ਕਬੂਤਰੀਆਂ ਨਾਲ ਦੋਵੇਂ, ਇੱਕ ਆਪਣੀ ਸ਼ਾਹ ਕੀ ਕਬੂਤਰੀ, ਇੱਕ ਚਿੱਟੀਆਂ ਵਾਲੀ ਕਬੂਤਰੀ ਸੀਗੀ। ਤੇ ਇਹ ਸੀਗਾ ਸੁੱਕਾ ਤੀਜੀ ਵਾਰੀ ਇਹਨਾਂ ਦੀ। ਤੇ ਇਹ ਬਸ ਇੰਨਾ ਸੀਗਾ ਕਿ ਬੰਦ ਖੜੇ ਸੀ ਕਬੂਤਰ ਤਿੰਨੇ ਹੀ, ਤਿੰਨੇ ਹੀ ਬੰਦ ਖੜੇ ਸੀ। ਟਾਈਮ ਸੀਗਾ ਡੇਢ ਕੁ ਵਜੇ ਦਾ, ਹਨਾ, ਡੇਢ ਕੁ ਵਜੇ ਦਾ ਟਾਈਮ ਸੀਗਾ ਕਿ ਮਨਪ੍ਰੀਤ ਨੇ ਕਬੂਤਰੀ ਇੱਕ ਹਰੀ ਗੁਲਾਬੀ ਬਗਲ ਦੀ ਰੱਤੀ ਕਬੂਤਰੀ ਸੀਗੀ, ਆਹ ਆਪਣੇ ਪਿੱਛੇ ਛੱਪੜਾ ਕਬੂਤਰੀ ਤੇ ਇੱਥੇ ਬਹਿ ਕੇ ਪਾਣੀ ਪੀ ਕੇ ਜਾਂਦੀ ਸੀ ਉਹ।
ਡੇਢ ਵਜੇ ਦਾ ਟਾਈਮ ਸੀ।
ਉਹ ਖਰਾਬ ਹੋ ਗਈ ਸੀ ਇਹਨਾਂ ਦੀ ਕਬੂਤਰੀ, ਇਹਨਾਂ ਨੇ ਬਾਈ ਛੱਡਣੀ, ਬਹੁਤ ਵਧੀਆ ਕਬੂਤਰੀ ਉੱਡਦੀ ਸੀ।
ਹੂੰ
ਉਹਦੀ ਬਸ ਇੰਨੀ ਗੱਲ ਖਰਾਬ ਸੀ, ਉਹ ਉੱਡ ਕੇ ਸਾਰਾ ਦਿਨ ਦੁਪਹਿਰੇ ਉੱਡਦੀ ਬਾਰਾਂ ਇੱਕ ਵਜੇ ਤੱਕ, ਦੋ ਵਜੇ ਤੱਕ, ਜਿੰਨਾ ਟਾਈਮ ਉੱਡਦੀ, ਉੱਡ ਕੇ ਉਹ ਆ ਕੇ ਨਾ ਬਸ ਇੰਨਾ ਸੀ, ਉਹ ਪਾਣੀ ਉਹ ਇੱਥੋਂ ਪੀ ਕੇ ਜਾਂਦੀ ਸੀਗੀ। ਉਹ ਬਸ ਖਰਾਬ ਹੋ ਗਈ ਸੀ, ਇਹਨਾਂ ਨੇ ਦਾਣੇ ਦੂਣੇ ਦੇ ਰੇਸ਼ੀ ਛੱਡਤੀ ਕਬੂਤਰੀ ਤੇ ਉਹ ਇੱਥੋਂ ਖਰਾਬ ਹੋ ਗਈ। ਨਹੀਂ ਕਬੂਤਰੀ ਉਹ ਵੀ ਬਹੁਤ ਚੰਗੀ ਉੱਡਦੀ ਸੀ, ਤੇ ਉਹਨੇ ਹੀ ਸਾਡਾ ਕਬੂਤਰ ਆਹ ਖਰਾਬ ਕਰਤਾ। ਬਸ ਇੰਨੀ ਸੀ ਕਿ ਜੋ ਡੇਢ ਕੁ ਵੱਜਿਆ ਸੀਗਾ ਤੇ ਇਹ ਤਿੰਨੇ ਬੰਦ ਖੜੇ ਸੀ ਕਬੂਤਰ, ਤੇ ਮਨਪ੍ਰੀਤ ਵਾਲੀ ਕਬੂਤਰੀ ਆਈ ਅਧਿਕਾਰੀ ਜੀ, ਤੇ ਆ ਕੇ ਨਾ ਸਿੱਧੀ ਛੱਪੜ ਜਾ ਕੇ ਬਹਿ ਗਈ ਪਾਣੀ ਪੀਣ। ਤੇ ਇਹਨੇ ਵੀ ਉੱਤੋਂ ਜੂੜ ਮਾਰਿਆ, ਕਿਉਂਕਿ ਇਹ ਢਾਂਗੀ ਢੂੰਗੀ ਤੇ ਤਾਂ ਆਉਂਦਾ ਨਹੀਂ ਸੀਗਾ, ਇਹਨੂੰ ਤਾਂ ਐਂ ਲੱਗਿਆ ਥੱਲੇ ਕਬੂਤਰ ਬੈਠੀ ਜਾਂਦੇ, ਇਹਨੇ ਸਿੱਧਾ ਉੱਤੋਂ ਜੂੜ ਮਾਰਿਆ ਤੇ ਆ ਕੇ ਸਿੱਧਾ ਹੀ ਇਹ ਵੀ ਛੱਪੜ 'ਚ ਵੜ ਗਿਆ। ਤੇ ਬਸ ਉਹ ਤੋਂ ਅਗਲੇ ਦਿਨ ਜਦੋਂ ਆਥਣੇ ਆਇਆ ਘਰੇ ਕਬੂਤਰ ਪਾਣੀ ਪੀ ਕੇ, ਫੇਰ ਕਬੂਤਰ ਉੱਡਿਆ ਪਾਣੀ ਵਾਲੇ ਦੇ ਬਰੋਬਰ ਉੱਡਿਆ ਦੂਜੀਆਂ ਦੇ। ਉਹ ਕਬੂਤਰੀਆਂ ਬੈਠੀਆਂ ਸੀ ਸਾਢੇ ਕੁ ਚਾਰ ਵਜੇ ਬੈਠੀਆਂ ਸੀਗੀਆਂ, ਇਹ ਬਰੋਬਰ ਬੈਠਾ ਉਹਨਾਂ ਦੇ, ਕਿਉਂਕਿ ਇਹਨਾਂ ਇਹੀ ਆਦਤ ਹੈ ਕਿ ਬਸ ਇਹ ਖਰਾਬ ਦੂਜਾ ਕਬੂਤਰ ਜਿੰਨਾ ਮਰਜ਼ੀ ਇਹਨਾਂ ਦੇ ਬਰੋਬਰ ਫਿਰਦਾ ਹੋਵੇ, ਇਹ ਬਹਾ ਕੇ ਬਹਿੰਦੇ ਆ।
ਹੂੰ
ਹੁਣ ਕਬੂਤਰਾਂ ਪਾਣੀ ਪਾਣੀ ਵਾਲੇ ਦੇ ਬਰੋਬਰ, ਕਿਉਂਕਿ ਇਹਨੇ ਫਿਰ ਪਾਣੀ ਪੀ ਲਿਆ ਸੀ, ਇਹਨੂੰ ਕੀ ਫਰਕ ਪੈਣਾ, ਇਹ ਉਹਨਾਂ ਦੇ ਬਰੋਬਰ ਬੈਠਾ, ਤਾਂ ਕਰਕੇ ਕਬੂਤਰ ਖਰਾਬ ਹੋ ਗਿਆ, ਤਾਂ ਹੀ ਨਹੀਂ ਛੁੱਟਿਆ ਗਿਆ। ਤੇ ਜਿਹੜਾ ਇਹਨਾਂ ਦਾ ਤੀਜਾ ਭਰਾ ਸੀਗਾ ਕੱਛ ਟੂਸੇ ਵਾਲਾ, ਉਹ ਬਸ ਇੰਨਾ ਸੀਗਾ, ਉਹ ਉਹਦੀ ਸੀਗੀ ਅੱਠਵੀਂ ਨੌਵੀਂ ਵਾਰੀ, ਉਹ ਕਬੂਤਰ ਛੱਡਣਾ ਸੀਗਾ ਆਪਾਂ ਬੂੜਾ ਗੁੱਜਰ ਬਾਜੀ ਜੇ, ਤੇ ਉਹ ਕਬੂਤਰ ਬਸ ਇੰਨਾ ਖਰਾਬ ਹੋ ਗਿਆ ਕਿ ਉਹਦੀਆਂ ਸੁੱਕੀਆਂ ਵਾਰੀਆਂ ਬਾਹਲੀਆਂ ਕਰਾਤੀਆਂ, ਪਾਣੀ ਵਾਲੇ ਕਬੂਤਰਾਂ ਨਾਲ ਵਾਰੀਆਂ ਕਰਾਤੀਆਂ, ਤੇ ਉਹ ਕਬੂਤਰ ਪਿੰਡ 'ਚ ਡਿੱਗ ਪਿਆ।
ਹੂੰ ਹੂੰ
ਪਰ ਉਹ ਕਬੂਤਰ ਦੇ ਆਪਾਂ ਨੂੰ ਸੂਹ ਹੀ ਨਹੀਂ ਲੱਗੀ ਕਿ ਕਬੂਤਰ ਕਿੱਥੇ ਆ ਕਿੱਥੇ ਨਹੀਂ ਹੈ। ਉਹ ਕਬੂਤਰ ਇਹ ਜਮਾਂ ਇਹ ਮੇਰੇ ਹਿਸਾਬ ਨਾਲ ਜੇ ਇਹਨਾਂ ਨੂੰ ਕੋਈ ਸਹੀ ਬੰਦਾ ਇਹਨਾਂ ਨੂੰ ਡਾਉਂਦਾ, ਆਪਾਂ ਹੁਣ ਇਹਨਾਂ ਦੇ ਆਪਾਂ ਬੱਚੇ ਅੱਗੇ ਚੌਣ ਚੰਨੂ ਵੀ ਦਿੱਤੇ ਆ, ਠੀਕ ਹੈ, ਧੁੰਨੀ ਕੇ ਵੀ ਆਪਣੇ ਇੱਕ ਦੋ ਮੁੰਡੇ ਲਿਹਾਜੀਆਂ ਕੋਲ ਬੈਠੇ ਆ ਆ ਬਾਕੀ ਮੇਰੇ ਘਰੇ ਵੀ ਇੱਕ ਇਹਦਾ ਮੇਨ ਜੋੜੇ ਦਾ ਬੱਚਾ ਬੈਠਾ, ਜਮਾਂ ਜੋੜੀ ਬੈਠੀ ਆ ਉਧਰ, ਉਹ ਵੀ ਤੁਹਾਨੂੰ ਦਿਖਾਵਾਂਗੇ ਵੀਡੀਓ ਦੇ ਵਿੱਚ ਐਡ ਕਰ ਦੂੰਗਾ ਮੈਂ।
ਇਹ ਪੰਦਰਾਂ ਦਿਨਾਂ 'ਚ ਬਾਈ ਛੱਡਣ ਵਾਲੇ ਆ ਬਸ। ਹੂੰ
ਇੱਕ ਜੋੜੀ ਜਮਾਂ ਅਲੱਗ ਹੀ ਕਰ ਰੱਖੀ ਨਾ ਚੌਣ, ਕਿਉਂਕਿ ਇੱਥੇ ਕਈ ਵਾਰ ਤੁਹਾਨੂੰ ਪਤਾ ਯਾਰ ਉਹ ਜਿਵੇਂ ਉਹਦੇ ਬੰਦੇ ਆ ਗਏ ਸੀਗੇ, ਬਾਕੀ ਰੱਬ ਨਾ ਜਾਣੇ ਬਿਮਾਰੀ ਬਮੂਰੀ ਪੈਂਦੀ, ਇੱਕ ਅੱਧਾ ਸਾਈਡ ਤੇ ਹੋਣਾ ਚਾਹੀਦਾ ਜੋੜਾ, ਤਾਂ ਹੀ ਆਪਾਂ ਜਿਵੇਂ ਕਬੂਤਰ ਆਪਣੇ ਜਿਵੇਂ ਚੰਨੂ ਬੈਠੇ ਆ, ਧੁੰਨੀ ਕੇ ਬੈਠੇ ਆ, ਅੱਧੇ ਆਪਣੇ ਫੌਜੀ ਬਾਈ ਹੈਗਾ ਲਿਹਾਜ਼ ਆਪਣਾ, ਉਹਦੇ ਨਾਲ ਬਹੁਤ ਵਧੀਆ ਲਿਹਾਜ਼ ਆ ਬਾਈ ਦੀ, ਤੇ ਉਹਦੇ ਕਬੂਤਰ ਵੀ ਆਪਣੇ ਕੋਲੇ ਤੇ ਆਪਣੇ ਵੀ ਇੱਕ ਦੋ ਕਬੂਤਰ ਉਹਦੇ ਕੋਲ ਬੈਠੇ ਆ ਬਾਈ ਕੋਲੇ।
ਤੇ ਉੱਥੇ ਤਾਂ ਹੀ ਅੱਡੋ ਅੱਡ ਕਰ ਰੱਖਿਆ ਕਬੂਤਰ, ਕਿਸੇ ਨੂੰ ਪਤਾ ਬਿਮਾਰੀ ਦਾ ਮੀਂਹ ਮਾਂ ਪੈਂਦਾ ਯਾਰ, ਕਈ ਵਾਰ ਬਿਮਾਰੀ ਪੈਂਦੀ। ਬਾਕੀ ਸਾਡੇ ਤਾਂ ਕਿਸਮਤ ਹੀ ਬਾਹਲੀ ਮਾੜੀ ਹੈ ਕਿ ਕਿਸੇ ਨਾ ਕਿਸੇ ਕੁਛ ਨਾ ਕੁਛ ਹੋ ਹੀ ਜਾਂਦਾ। ਦੋ ਹਜ਼ਾਰ ਬਾਈ 'ਚ ਬਾਈਆਂ ਵਧੀਆ ਕਬੂਤਰ ਬਹੁਤ ਵਧੀਆ ਸੀਗੇ ਦੋ ਹਜ਼ਾਰ ਤੇਈ 'ਚ ਤੇਈ 'ਚ ਤੇ ਸਾਰੇ ਕਬੂਤਰ ਹੀ ਮੈਂ ਕਿਹਾ ਯਾਰ ਸਾਰੇ ਬਿਮਾਰੀ 'ਚ ਆ ਗਏ, ਸਾਰਿਆਂ ਨੇ ਟੀਕੇ ਲਾਉਣੇ ਪਏ।
ਤੇਈ ਤੇਈ ਹੂੰ
ਟੀਕੇ ਵਾਲੇ ਤੁਹਾਨੂੰ ਪਤਾ ਬਈ ਕਾਂਡ ਕੱਢਦੇ ਨਹੀਂ। ਆਹ ਕਬੂਤਰੀ ਪਤਾ ਨਹੀਂ ਦੂਸਰਾ ਵਾਲੀ ਕਿਵੇਂ ਕਾਂਡ ਕੱਢ ਗਈ ਸੀਗੀ, ਇਹ ਤਾਂ ਹੋਰ ਕਬੂਤਰ ਤਾਂ ਕੋਈ ਕਾਂਡ ਨਹੀਂ ਕੱਢਦਾ। ਉਹ ਬਸ ਟੀਕੇ ਵਾਲੇ ਅੱਠ ਨੌ ਕਬੂਤਰ ਸੀਗੇ ਤੇ ਇੱਕ ਆਪਾਂ ਛੱਡਿਆ ਸੀਗਾ ਮੇਰੇ ਹਿਸਾਬ ਨਾਲ ਕਬੂਤਰ, ਹੋਰ ਕਿਤੇ ਛੱਡਿਆ ਸੀ ਦੋ ਹਜ਼ਾਰ ਤੇਈ 'ਚ। ਇੱਕ ਕਬੂਤਰੀ ਹਰੀ ਬਗਲ ਵਾਲੀ ਦੀ ਛੱਡੀ ਸੀ ਤੇ ਬਰੋਬਰ ਹੀ ਉਹ ਕਬੂਤਰੀ ਆਪਣੀ ਯਾਰ ਮਾੜੀ ਜਿਹੀ ਉਹਦੀ ਗਲਤ ਸਮਝ ਗਈ ਸੀ ਕਬੂਤਰੀ ਆਪਣੇ ਤੋਂ।
ਦੋ ਹਜ਼ਾਰ। ਹੂੰ ਹੂੰ
ਉਹ ਕਬੂਤਰੀ ਭੁੱਖੀ ਸੀਗੀ, ਉਹ ਕਬੂਤਰੀ ਆਪਾਂ ਗੱਪ ਨਹੀਂ ਮਾਰਦੇ, ਆਪਣੀ ਕਬੂਤਰੀ ਚਾਰ ਵਜੇ ਕੋਠੀ ਤੇ ਬਹਿ ਗਈ ਸੀ ਉਹ। ਪਰ ਜਦੋਂ ਉਹਨੂੰ ਮੈਂ ਚਾਰ ਵਜੇ ਕੋਠੀ ਤੋਂ ਫੜਨ ਗਿਆ ਕਬੂਤਰੀ ਨੂੰ, ਦੋ ਹਜ਼ਾਰ ਤੇਈ ਦੀ ਗੱਲ ਹੈ, ਤੇ ਕਬੂਤਰੀ ਉੱਡ ਗਈ।
ਹੂੰ
ਉੱਡ ਕੇ ਫੇਰ ਗਿੱਧੇ ਮਾਰ ਕੇ ਨਾਲ ਦੀ ਕੋਠੀ ਤੇ ਬਹਿ ਗਈ। ਅਸੀਂ ਕਿਹਾ ਚੱਲ ਛੱਡ, ਰਹਿਣ ਹੀ ਦੇ। ਤੇ ਉਹ ਬਸ ਇੰਨਾ ਹੋਇਆ ਕਿ ਹੱਥ ਨੇ ਜਦੋਂ ਅਸੀਂ ਟਾਂਗੀਆਂ ਲਾਈ ਬਈ ਜਾਲ ਤੇ ਆ ਕੇ ਬਹਿ ਗਈ। ਇਹ ਘਰੇ ਆਪਣੇ ਜਾਲ ਤੇ ਲੱਗੇ ਸੀ ਕਬੂਤਰ। ਇਹ ਬਸ ਚੌਂਹਠ ਸੌ ਵਾਲੀ ਤਾਂ ਅਸੀਂ ਬਣਾਉਂਦੇ ਨਹੀਂ ਸੀ ਜੋੜੀ, ਇਹ ਆਪਦੇ ਆਪ ਹੀ ਬਣ ਗਈ। ਇਹ ਬੱਤੀ ਬੱਤੀ ਸੌ ਰਲ ਗਿਆ ਤੇ ਬੀਦੋ ਵਾਲੀ ਬਾਜੀ ਚੋਂ ਆਏ ਆ ਦੋਵੇਂ ਕਬੂਤਰੀ, ਕਬੂਤਰ ਕਬੂਤਰੀਆਂ ਦੋਵੇਂ ਬੀਦੋ ਵਾਲੀ ਵਾਲੀ ਬਾਜੀ ਚੋਂ ਆਏ ਆ।
ਹੂੰ ਹੂੰ
ਇਹ ਜੋੜੀ ਮੈਨੂੰ ਟਿਵਲੀ ਨੇ ਦਿੱਤੀ ਸੀਗੀ, ਕਬੂਤਰੀ ਮੈਨੂੰ ਮਨਪ੍ਰੀਤ ਨੇ ਦਿੱਤੀ ਸੀਗੀ ਤੇ ਕਬੂਤਰ ਮੈਨੂੰ ਟਿਵਲੀ ਨੇ ਦਿੱਤਾ ਸੀਗਾ। ਤੇ ਐ ਬਣੇ ਸੀ ਬਾਹ, ਇਹ ਬਣੇ ਉੱਥੋਂ ਮੇਰੇ ਘਰੋਂ ਸੀਗੇ।
ਹੂੰ
ਉਹ ਤੋਂ ਬਾਅਦ ਇਹ ਮਨਪ੍ਰੀਤ ਨੇ ਬਾਅਦ ਚ ਬਣਾਈ ਸੀ ਨਾ ਚੌਂਹਠ ਸੌ ਵਾਲੇ, ਮਨਪ੍ਰੀਤ ਨੇ ਬਾਦਲ ਵਾਲੀ ਬਾਈ ਚੋਂ ਫੜੇ ਸੀਗੇ, ਉਹਨੇ ਦੋ ਹਜ਼ਾਰ ਤੇਈ ਚ ਫੜੇ ਸੀਗੇ ਤੇ ਆਪਾਂ ਦੋ ਹਜ਼ਾਰ ਬਾਈ ਚ ਫੜੀ ਸੀ।
ਹਾਂ ਹੂੰ ਨਹੀਂ ਨਹੀਂ, ਉਹਨੇ ਬਾਈ ਚ ਫੜੇ ਸੀ,
ਆਪ ਉਹਨੇ ਬਾਈ ਚ ਫੜੇ ਸੀ, ਪਰ ਉਹਨੇ ਲਾਈ ਨਹੀਂ ਸੀ ਪਹਿਲਾਂ ਜੋੜੀ।
ਲੱਗੀ ਸੀ ਤੇਜ਼, ਕਬੂਤਰੀ ਉੱਡਦੀ ਸੀ ਬਗਲ ਵਾਲੀ, ਬਗਲ ਵਾਲੀ।
ਤੇਈ ਚ ਕਬੂਤਰੀ ਜੋੜਦੀ ਰਹੀ ਆ, ਹਾਂ ਬਗਲ ਵਾਲੀ।
ਹੂੰ
ਉਹਨੇ ਐਗਤੀ ਵੀ ਛੱਡੇ ਆ, ਪਰ ਐਗਤੀ ਆਪਣੇ ਤੋਂ ਕੋਈ ਵੀ ਨਹੀਂ ਉੱਡਿਆ, ਕਿਉਂਕਿ ਆਪਣੇ ਕੋਲ ਤਾਂ ਆ ਹੀ ਰਹਿ ਗਏ ਕਬੂਤਰ ਚੌਵੀ ਜਿਹੜੇ ਛੱਡਣੇ ਸੀਗੇ, ਤਿੰਨ ਕਬੂਤਰ ਸੀ, ਤਿੰਨੇ ਖਰਾਬ ਹੋ ਗਏ।
ਹੂੰ ਹੂੰ
ਐਗਤੀ ਇਹਨਾਂ ਦੇ ਹੁਣ ਬੱਚੇ ਕਢਾਏ ਆ, ਇਹਨਾਂ ਦੇ ਹੋਰ ਕਬੂਤਰੀ ਨਾਲ ਕਢਾਏ ਆ, ਇਹਦੇ ਕਬੂਤਰ ਦੇ ਰੱਤੀ ਕਬੂਤਰੀ ਨਾਲ ਕਢਾਏ ਆ।
ਹੂੰ
ਉਹ ਕਬੂਤਰੀ ਵੀ ਤੁਹਾਨੂੰ ਮੈਂ ਦਿਖਾਉਣਾ ਰੱਤੀ, ਇਹਦੇ ਨਾਲ ਵੀ ਕਢਾਏ ਆ ਦੋ ਤਿੰਨ ਬੱਚੇ, ਤੇ ਅੱਗੇ ਇਹਨਾਂ ਦੇ ਪੱਠਿਆਂ ਦੇ ਵੀ ਕਢਾਏ ਆ। ਇਹਨਾਂ ਦੇ ਪੱਠਿਆਂ ਦੇ ਵੀ ਅੱਗੇ ਬਹੁਤ ਵਧੀਆ ਰਿਜ਼ਲਟ ਹੈ। ਮੇਰੇ ਕੋਲ ਉੱਥੇ ਘਰੇ ਪੱਠਾ ਬੈਠਾ ਹੈਗਾ ਇੱਕ ਸਾਵੀਂ ਜੋੜੀ ਦਾ, ਇਹਨਾਂ ਇਸ ਇਸੇ ਦਾ ਹੀ ਹੈ, ਤੇ ਉਹ ਤੁਹਾਨੂੰ ਮੈਂ ਦਿਖਾਊਂਗਾ।
ਇਸੇ ਦਾ ਹੀ ਆ। ਹੂੰ
ਉਹ ਕਬੂਤਰ ਹੁਣ ਉਹਦੇ ਕੰਨੀਆਂ ਵਾਲੇ ਫੰਗ ਰਹਿੰਦੇ ਆ, ਉਹ ਮੈਂ ਵੀਡੀਓ 'ਚ ਵੀ ਦਿਖਾਊਂਗਾ ਤੁਹਾਨੂੰ, ਕੰਨੀਆਂ ਵਾਲੇ ਫੰਗ ਰਹਿੰਦੇ ਆ ਕਬੂਤਰ ਦੇ।
ਹੂੰ
ਤੇ ਉਹਦੇ
ਉਹਦੇ ਉਹਦੇ ਰੰਗ ਕੀ ਲੱਗਿਆ ਸੀ ਚੌਂਹਠ ਸੌ ਵਾਲੇ ਕਬੂਤਰ ਦੇ?
ਜਿਹੜੇ ਚੌਂਹਠ ਸੌ ਵਾਲੇ, ਉਹਦਾ ਸੀ ਗੁਲਾਬੀ ਫੂੰਜਾ ਸੀ ਜਮਾਂ।
ਹੂੰ ਹੂੰ ਬਾਜੀ ਕਿੰਨੇ ਵਜੇ ਨਿਬੜ ਗਈ?
ਇਹ ਪਰ ਇੱਕ ਗੱਲ ਹੈ, ਇਹ ਜਦੋਂ ਫਿਰਦਾ ਸੀ ਨਾ ਕਬੂਤਰ, ਬਾਜੀ ਨਿਬੜੀ ਸੀਗੀ ਸਾਢੇ ਚਾਰ ਵਜੇ ਤੇ ਪੰਜ, ਹਾਂ ਸਾਢੇ ਚਾਰ ਦੇ, ਨਹੀਂ ਨਹੀਂ ਇਨਾਮਾਂ ਤੇ ਕਬੂਤਰ ਉੱਡੀ ਜਾਂਦੇ ਸੀਗੇ।
ਬਾਜੀ ਕਿੰਨੇ ਵਜੇ ਨਿਬੜੀ ਸੀਗੀ? ਸਾਢੇ ਤਿੰਨ। ਨਹੀਂ ਨਹੀਂ ਨਹੀਂ, ਸਾਢੇ ਤਿੰਨ ਵਜੇ ਪੂਰੀ ਦਾ ਕੱਲਾ ਰਹਿ ਗਿਆ ਸੀਗਾ।
ਹਾਂ ਪੂਰੀ ਦਾ ਪੂਰੀ ਜਿੱਤਿਆ ਸੀ ਮੋਟਰਸਾਈਕਲ 'ਤੇ ਨਾ।
ਹਾਂ, ਸਾਢੇ ਤਿੰਨ ਵਜੇ,
ਹਾਂ ਸਾਢੇ ਤਿੰਨ ਵਜੇ। ਤੇ ਇਹ ਕਬੂਤਰ ਆਪਣੇ ਕੋਲ ਬੈਠਾ ਸੀ ਚਾਰ ਵੱਜ ਕੇ ਪੰਤਾਲੀ ਤੇ ਇਹ ਕੋਠੀ ਤੇ ਟੱਚ ਮਾਰ ਕੇ ਉੱਡ ਗਿਆ ਸੀਗਾ।
ਸਾਢੇ ਪੰਜ, ਸਾਢੇ ਪੰਜ। ਹਾਂ
ਪੰਤਾਲੀ, ਚਾਰ ਪੰਤਾਲੀ ਦੇ ਕਬੂਤਰ ਕੋਠੀ ਤੇ ਬਹਿ ਗਿਆ ਸੀਗਾ। ਅਸੀਂ ਲਾਉਣ ਗਏ ਸੀ, ਕਬੂਤਰ ਨੇ ਪਰਛਾਵਾਂ ਨਹੀਂ ਪੈਣ ਦਿੱਤਾ ਕਬੂਤਰ ਨੇ, ਨਾਲ ਦੇ ਨਾਲ ਕਬੂਤਰ ਉੱਡ ਗਿਆ।
ਹੂੰ
ਤੇ ਕਬੂਤਰ ਉਹ ਤੋਂ ਬਾਅਦ ਡੇਢ ਘੰਟਾ ਕਬੂਤਰ ਉੱਡਿਆ, ਘੰਟਾ ਡੇਢ ਘੰਟਾ। ਸਾਢੇ ਪੰਜ ਵੱਜ ਕੇ ਪੈਂਤੀ ਮਿੰਟ ਤੇ ਕਬੂਤਰ ਢਾਂਗੀ ਜਿਹੜਾ ਖੱਟੀ ਤਹਿ ਤੇ ਚੜਿਆ ਸੀ। ਤੇ ਛਤਰੀ ਵੀ ਤੁਹਾਨੂੰ ਮੈਂ ਦਿਖਾ ਦਿੰਦਾ, ਜਮਾਂ ਟੁੱਟੀ ਛਤਰੀ ਤੇ ਬੈਠਾ ਸੀ ਕਬੂਤਰ, ਡੋਰ ਹੀ ਖੁੱਲ ਗਏ।
ਮੋਹਰਾਂ ਕਿੰਨੇ ਲੱਗੇ ਸੀ ਇਹਦੇ?
ਇਹਦੇ ਪੰਜ ਮੋਹਰਾਂ ਲੱਗੀਆਂ ਸੀ ਕਬੂਤਰ ਦੇ।
ਤਿੰਨ ਤਾਂ ਲੱਗੀਆਂ ਸੀ ਉਹਦੇ ਗੋਲ ਮੋਹਰਾਂ, ਠੀਕ ਹੈ।
ਹੂੰ
ਇੱਕ ਇਹਦੇ ਖਿੜਕੀਆਂ ਵਾਲੀ ਬਾਈ ਦੀ ਮੋਹਰ ਲੱਗੀ ਸੀਗੀ, ਖਿੜਕੀਆਂ ਵਾਲੀ ਵੀ ਸ਼ਾਇਦ ਉੱਡਿਆ, ਆਪਾਂ ਨੂੰ ਬਾਕੀ ਪਤਾ ਪੱਕਾ ਪਤਾ ਨਹੀਂ ਕਬੂਤਰ ਦਾ।
ਹੂੰ
ਕਬੂਤਰੀ ਦੇ ਇੱਕ ਮੋਹਰ ਹੀ ਲੱਗੀ ਸੀ।
ਹੂੰ
ਕਬੂਤਰੀ ਦੇ ਤਾਂ ਯਾਰ ਜਮਾ ਸਕੈਚ ਵਾਲੀ ਠਾਲੀ ਪਾਈ ਸੀਗੀ, ਉਹ ਤਾਂ ਯਾਰ ਮੈਂ ਕਹਿਣਾ ਜਮਾ ਗੰਦ ਕਰਕੇ ਲਾਈ ਸੀ ਕਬੂਤਰੀ ਦਾ, ਪਰ ਇੰਨਾ ਨਹੀਂ ਪਤਾ ਸੀ ਆਪਾਂ ਨੂੰ ਬਹੁਤ ਐਵੇਂ ਇੰਨਾ ਚੰਗਾ ਰਿਜ਼ਲਟ ਆਊਗਾ।
ਹੂੰ ਹੂੰ
ਬਹੁਤ ਚੰਗਾ ਰਿਜ਼ਲਟ ਹੈ ਜਮਾ ਮੈਂ ਕਿਹਾ।
ਹੂੰ
ਬਾਕੀ ਆਪਾਂ ਇਹਨਾਂ ਨੂੰ ਮੁੰਡਿਆਂ ਨੂੰ ਵੀ, ਮਾਨਸਾ ਨੂੰ ਵੀ ਦੇਣੇ ਆ, ਇਹਦੇ ਆਂਡੇ ਦੇਣੇ ਆ ਕਬੂਤਰੀ ਦੇ, ਹਣੀ ਮਾਨਸਾ ਵਾਲੇ ਨੂੰ ਆਪਾਂ ਦੇਣੇ, ਆਪਣੇ ਨਾਲ ਲਿਹਾਜੀ ਆ ਮੁੰਡਾ ਵਧੀਆ ਹੈਗਾ।
ਹੂੰ ਹਣੀ ਮਾਨਸਾ ਮੋਰ ਨੂੰ ਆਂਡੇ ਦੇਣੇ ਦੋ, ਦੋ ਆਂਡੇ ਸਾਹਮਣੇ ਜੋੜੇ ਦੇ।
ਹਾਂ, ਜਮਾ ਸਾਮੀ ਜੁੜਦੀ। ਹੁਣ ਕਬੂਤਰ ਦਿਖਾ ਦੇ ਮਾੜੇ ਜੇ, ਪੱਠੇ ਵੀ ਦਿਖਾ ਦੇ ਦੋਵੇਂ। ਲਓ ਜੀ, ਕਰੋ ਸ਼ੌਂਕ ਹੁਣ ਚੌਂਹਠ ਸੌ ਵਾਲੀ ਜੋੜੀ ਦੇ। ਬਾਕੀ ਕਮੈਂਟ ਕਰਕੇ ਦੱਸਿਓ ਕਿਵੇਂ ਹੈ ਜੋੜੀ, ਕਿਵੇਂ ਨਹੀਂ। ਬਾਕੀ ਵੀਡੀਓ 'ਚ ਜੇ ਗਲਤੀ ਗੁਲਤੀ ਹੁੰਦੀ ਆ ਭਰਾਵਾ ਦੱਸ ਦਿਆ ਕਰੋ। ਬਾਕੀ ਗਾਲ ਗੂਲ ਤਾਂ ਆਪਾਂ ਕੱਢਦੇ ਨਹੀਂ, ਜੇ ਕੋਈ ਨਿਕਲ ਵੀ ਜਾਵੇ ਬਾਈ ਚਾਂਸ ਤੇ ਛੋਟਾ ਭਰਾ ਸਮਝ ਕੇ ਆਪਾਂ ਨੂੰ ਮਾਫ ਕਰ ਦਿਓ। ਤੇ ਦੂਸਰਾ ਵਾਲੀ ਕਬੂਤਰੀ ਵੀ ਤੁਹਾਨੂੰ ਦਿਖਾ ਦਿੰਦੇ ਆ। ਕਰੋ ਦੂਸਰਾ ਵਾਲੀ ਕਬੂਤਰੀ ਦੇ ਵੀ ਸ਼ੌਂਕ। ਇਹ ਕਬੂਤਰੀ ਵੀ ਦੱਸਿਓ ਕਿਵੇਂ ਲੱਗਦੀ ਹੈ। ਜੇ ਬਾਕੀ ਜੇ ਤੁਸੀਂ ਕਹਿਣੇ ਹੋ ਆਪਾਂ ਇਹ ਕਬੂਤਰੀ ਨੂੰ ਕੱਢ ਸਕਦੇ ਆ ਅਗਲੇ ਸੀਜ਼ਨ ਵਾਸਤੇ, ਠੰਡ ਵਾਸਤੇ। ਤੇ ਆਹ ਦੋ ਹਜ਼ਾਰ ਚੌਵੀ ਵਾਲੇ ਪੱਠੇ ਆ ਜਿਹੜੇ ਰੁਕੇ ਆ ਦੋ। ਤੀਜੇ ਪੱਠੇ ਦਾ ਤਾਂ ਆਪਣੇ ਕੋਲ ਨਾਮੋ ਨਿਸ਼ਾਨ ਹੀ ਹੈ ਨਹੀਂਗਾ। ਬਾਕੀ ਇਹ ਥੋੜਾ ਜਿਹਾ ਸੈਟਅਪ ਹੈ। ਤੇ ਇਹਦੇ ਤੁਹਾਨੂੰ ਐਤਕੀ ਵਾਲੇ ਬੱਚੇ ਵੀ ਦਿਖਾ ਦਈਏ ਹਨਾ, ਇਹਨਾਂ ਨੂੰ ਐਤਕੀ ਵਾਲੇ ਬੱਚੇ ਵੀ ਦਿਖਾ ਦਈਏ ਜਿਹੜੇ ਚੌਵੀ ਚ, ਹਾਂ ਚੌਂਹਠ ਸੌ ਵਾਲੀ ਜੋੜੀ ਦੇ। ਇਹ ਤੁਹਾਨੂੰ ਮੈਂ ਬੱਚੇ ਦਿਖਾ ਦੇਣਾ, ਉੱਥੇ ਜਾਲ 'ਚ ਛੱਡ ਕੇ ਵਿਖਾ ਦੇਣਾ ਬੱਚੇ ਤੁਹਾਨੂੰ। ਲਓ ਜੀ, ਅੱਜ ਦੀ ਵੀਡੀਓ ਆਪਣੀ ਇੰਨੀ ਸੀਗੀ। ਚੌਂਹਠ ਸੌ ਵਾਲੀ ਦੀ ਤੁਹਾਨੂੰ ਸਾਰੀ ਹਿਸਟਰੀ ਦੱਸਤੀ, ਕਿੱਥੋਂ ਆਏ ਸੀ ਕਬੂਤਰ ਤੇ ਕਿਵੇਂ ਬਣੇ ਆ ਤੇ ਕਿਵੇਂ ਅੱਗੇ ਬੱਚਿਆਂ ਦਾ ਰਿਜ਼ਲਟ ਹੈ, ਠੀਕ ਹੈ। ਬਾਕੀ ਤੁਸੀਂ ਕਮੈਂਟ ਕਰਕੇ ਦੱਸ ਦਿਓ ਕਿ ਅੱਗੇ ਆਪਾਂ ਕਿਹੜੇ ਕਬੂਤਰਾਂ ਦੀ ਵੀਡੀਓ ਬਣਾਈਏ, ਕਿਹੜੇ ਦੀ ਨਾ ਬਣਾਈਏ। ਜਿਹੜੀ ਅਗਲੀ ਵੀਡੀਓ ਆਊਗੀ ਆਪਣੀ, ਉਹ ਆਊਗੀ ਪੰਦਰਾਂ ਤਰੀਕ ਤੋਂ ਬਾਅਦ ਆਊਗੀ ਵੀਡੀਓ, ਠੀਕ ਹੈ। ਬਾਕੀ ਲਾਈਵ ਆਪਣਾ ਐਂ ਚੱਲਦਾ ਰਹਿੰਦਾ। ਬਾਕੀ ਆ ਆਪਣਾ ਛੋਟਾ ਜਿਹਾ ਸਿਸਟਮ ਹੈ ਯਾਰ, ਬਾਕੀ ਬਾਹਲਾ ਵੱਡਾ ਤਾਂ ਹੈ ਨਹੀਂ। ਉਸਤਾਦ ਸਾਹਿਬ ਜੀ ਖੜੇ ਆ।
ਸਬਸਕ੍ਰਾਈਬ ਕਰ ਲਿਓ।
ਹਾਂ, ਲਾਈਕ ਕਮੈਂਟ ਸਬਸਕ੍ਰਾਈਬ ਯਾਰ ਜਰੂਰ ਕਰ ਦਿਓ ਤੇ ਯਾਰ ਸਾਰਿਆਂ ਨੂੰ ਅੱਗੇ ਵੀ ਵੀਡੀਓ ਜਰੂਰ ਭੇਜਿਆ ਕਰੋ ਯਾਰ, ਠੀਕ ਹੈ। ਬਾਕੀ ਜੇ ਕੋਈ ਗਲਤੀ ਹੁੰਦੀ ਹੈ ਤੇ ਭਰਾ ਸਿੱਧੀ ਗੱਲ ਆ, ਆਪਾਂ ਕੋਈ ਵੱਡੇ ਬੰਦੇ ਹੈ ਨਹੀਂ ਕਿ ਨਾ ਹੀ ਆਪਾਂ ਕੋਈ ਏਡੇ ਸਟਾਰ ਆ, ਠੀਕ ਹੈ, ਸਿੰਪਲ ਜਿਹੇ ਬੰਦੇ ਆ। ਤੇ ਜੇ ਆਪਣੇ ਕੋਈ ਗਲਤੀ ਹੁੰਦੀ ਹੈ ਤੇ ਬਈ ਕਮੈਂਟ ਕਰਕੇ ਦੱਸ ਦਿਆ ਕਰੋ, ਆਪਾਂ ਨੂੰ ਕੋਈ ਗੁੱਸਾ ਨਹੀਂ, ਕਿਸੇ ਗੱਲ ਦਾ ਗਿਲਾ ਨਹੀਂ। ਤੁਸੀਂ ਕਮੈਂਟ 'ਚ ਜੇ ਗਾਲ ਵੀ ਲਿਖ ਦੋ ਨਾ ਕਿ ਬਈ ਤੂੰ ਆਹ ਗਾਲ ਕੱਢੀ ਹੈ ਤੇ ਤੂੰ ਆਹ ਆਹ ਚੀਜ਼ ਗਲਤ ਬੋਲੀ ਹੈ, ਠੀਕ ਹੈ, ਆਪਾਂ ਨੂੰ ਕਮੈਂਟ ਕਰਕੇ ਦੱਸ ਦਿਓ। ਆਪਾਂ ਤੁਹਾਡੇ ਉਹ ਵੀ ਨਹੀਂ ਕਰਦੇ ਕਿ ਤੁਹਾਡਾ ਕਮੈਂਟ ਡਿਲੀਟ ਕਰਾਂਗੇ ਜਾਂ ਐਂ ਕਰਾਂਗੇ। ਆਪਾਂ ਸਗੋਂ ਤੁਹਾਡੇ ਕਮੈਂਟ ਦਾ ਵੀ ਰਿਪਲਾਈ ਦੱਸਾਂਗੇ ਤੇ ਅੱਗੇ ਤੁਹਾਡੇ ਤੋਂ ਬਈ ਆਹ ਗਲਤੀ ਹੋ ਗਈ, ਅੱਗੇ ਤੋਂ ਗਲਤੀ ਵੀ ਨਹੀਂ ਹੁੰਦੀ, ਠੀਕ ਹੈ। ਬਾਕੀ ਭਰਾ ਤੁਹਾਡੇ ਸਿਰ ਤੇ ਹੀ ਹੈ ਸਾਰਾ ਕੰਮ। ਓਕੇ, ਚਲੋ ਬਾਏ ਬਾਏ, ਟਾਟਾ। ਹਾਂ, ਬਾਕੀ ਸਪੋਰਟ ਕਰਿਆ ਕਰੋ ਯਾਰ ਭਰਾ ਸਾਰੇ, ਠੀਕ ਹੈ। ਕਿ ਯਾਰ ਬਾਕੀ ਤੁਹਾਨੂੰ ਟਿਵਲੀ ਦਾ ਹੀ ਪਤਾ ਹੀ ਹੈ, ਮੈਂ ਤਾਂ ਕਦੇ ਕਦੇ ਹੀ ਆਉਣਾ ਹੈਗਾ, ਮੈਂ ਤਾਂ ਹੁਣ ਇਹ ਤੋਂ ਬਾਅਦ ਬਾਜ਼ੀਆਂ ਤੇ ਹੀ ਆਊਂਗਾ, ਠੀਕ ਹੈ। ਬੰਦੇ ਨੂੰ ਸਪੋਰਟ ਕਰਨੀ ਹੈ ਪੂਰੀ ਖਿੱਚ ਕੇ। ਆਹ ਸਾਡਾ ਛੋਟਾ ਖਿਡਾਰੀ, ਇਹ ਤਿਆਰ ਹੋ ਰਿਹਾ ਹਜੇ, ਗੇਮ ਸਿੱਖ ਰਿਹਾ।